ਕੰਡੇ ਵਰਗੀ ਧੁੱਪ ਕੱਢ ਰੱਖੀ ਅੱਜ ਤਾਂ ਰੱਬ ਨੇ, ਕੋਈ ਹਾਲ ਨਹੀਂ। ਕਦੇ ਤਾਂ ਮਰਨਾ ਸੂਰਜ ਵਿਖਾਉਂਦਾ ਨਹੀਂ, ਕਿਤੇ ਐ ਸੂਈ ਵਰਗੀ ਕੱਢੀ ਆ, ਅੱਖਾਂ 'ਚ ਵੱਜੀ ਜਾਂਦੀ ਅੱਜ ਤਾਂ ਮੇਰੇ। ਮੈਂ ਛੋਰਾ ਟਿਕ ਜਾ ਤੂੰ ਕਿਤੇ ਵੀ। ਉਰੇ ਆ, ਮੈਂ ਗੱਲ ਸੁਣ ਮੁੰਡਿਆ, ਉਰੇ।
ਹਾਂ।
ਜਾ ਵੇਖ, ਤੇਰਾ ਮਾਮਾ ਆਉਂਦਾ ਕਿ ਨਹੀਂ ਆਉਂਦਾ ਲੋਹੜੀ ਲੈ ਕੇ?
ਨਹੀਂ ਆ ਮੰਮੀ।
ਨਹੀਂ ਆਉਂਦਾ?
ਹਾਂ।
ਇਹਨਾਂ ਨੂੰ ਕੀ ਲੋੜ ਆਉਂਦੀ? ਇਹਨਾਂ ਨੂੰ ਤਾਂ ਜਮਾਂ ਬੇਸ਼ਰਮੀ ਢਾਲ ਲਈ। ਨਹੀਂ, ਉਹਦਾ ਵੀ ਵੇਖ ਲੈ ਭਰਾ ਕੱਲ ਦੇ ਗਿਆ ਲੋਹੜੀ। ਸੱਚੀ ਮੈਨੂੰ ਤਾਂ ਤਪਾ ਲਿਆ ਇਹਨਾਂ ਨੇ। ਜੇ ਪੰਜ ਸੱਤ ਹੋਣ ਨਾ ਬੰਦਾ ਫੇਰ ਵੀ ਕਹੇ ਭਾਈ ਪੰਜ ਸੱਤ ਕੁੜੀਆਂ ਪਹੁੰਚਣੀਆਂ ਦਾ, ਇੱਕ ਭੈਣ ਆ, ਉਹਦੇ ਕੋਲੇ ਵੀ ਨਹੀਂ ਆਇਆ ਜਾਂਦਾ ਇਹਨੂੰ। ਐਵੇਂ ਤਾਂ ਨਹੀਂ ਕਿਸੇ ਨੇ ਆਖਿਆ ਮਾਵਾਂ ਹੀ ਲੁੱਝਦੀਆਂ, ਭਰਜਾਈਆਂ ਕਿੱਥੇ? ਆਪਦੇ ਪੇਕੇ ਦੇ ਗਏ ਹੋਣੇ ਆ, ਮਹਿੰਦੀਆਂ ਕੜੋਕਲੀਆਂ ਹੋਣੀਆਂ ਆਪ ਤਾਂ। ਮੈਨੂੰ ਤਾਂ ਭੁੱਲ ਗਈਆਂ ਬਸ, ਮੈਨੂੰ ਕਿਹਨੇ ਯਾਦ ਕਰਨਾ? ਲਾਉਣੀ ਆ ਨਾ ਫੋਨ ਹਕਾਰੀਆਂ ਵਾਲੀਆਂ ਜਿਹੜੀਆਂ, ਇਹਨਾਂ ਨੂੰ ਤਾਂ ਮੈਂ ਦੱਸਦੀ ਆ। ਐਡੀਆਂ ਹੰਕਾਰੀਆਂ ਤੀਵੀਆਂ, ਇੰਨੀਆਂ ਹੰਕਾਰੀਆਂ ਤੀਵੀਆਂ। ਹੈਲੋ, ਆ ਤੁਹਾਨੂੰ ਖੌਫ ਨਹੀਂ ਮੇਰਾ ਤੇ ਫੋਨ ਨਹੀਂ ਕੱਟ ਚੱਕਦੀਆਂ ਬਈ, ਕੀ ਗੱਲ ਕੱਟੀ ਜਾਂਦੀਆਂ? ਭੈਣ ਜੀ, ਭੈਣ ਜੀ ਦੀ ਬੰਦੀ ਬਣ ਜਾ ਤੂੰ। ਹਾਂ ਸੀਗਾ ਕੰਮ ਤੈਨੂੰ, ਤੁਹਾਡੇ ਨਹੀਂ ਮੁੱਕਦੇ ਕੰਮ। ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ? ਹਾਏ, ਇਹ ਕਾਹਦੀ ਤਰੀਕ ਕਿੰਨੀ ਅੱਜ? ਹਾਂ ਤੇ ਫੇਰ ਬਾਰਾਂ ਤੇ ਫੇਰ ਕੱਲ ਨੂੰ ਕੀ ਆ? ਲੋਹੜੀ ਦੇਣ ਕੀ ਨਹੀਂ ਹੋਣਾ ਸੀ? ਕੀ ਬਿਜ਼ਨਸ ਕਰਦੇ ਆ ਬਈ ਇਹ ਜਿਹੜਾ ਤੁਹਾਡਾ ਟਾਈਮ ਨਹੀਂ ਲੱਗੇ ਲੋਹੜੀ ਦੇਣ ਦਾ? ਸਿੱਧੇ ਹੋ ਕੇ ਲੋਹੜੀ ਦੇ ਜੋ, ਹੱਥ ਨੂੰ ਲੋਹੜੀ ਆਉਣੀ ਚਾਹੀਦੀ ਆ। ਨੀ ਕਾਦੇ ਕਾਦੇ ਜਾ, ਕਾਦੇ ਕਾਦੇ ਜਾ? ਅੱਛਾ, ਮੀਤੇ ਦਾ ਵਿਆਹ ਬੰਨ ਲਿਆ ਤੇ ਮੈਨੂੰ ਕਿਹਨੇ ਪੁੱਛਣਾ ਸੀ? ਭੈਣ ਜੀ ਭੂਣ ਜੀ ਕੋਈ ਨਹੀਂ, ਤੈਨੂੰ ਤਾਂ ਮੈਂ ਦੱਸਦੀ ਆ। ਖੜਨੀ ਆ ਤਾਂ ਮੈਂ ਨਹੀਂ, ਮੈਂ ਮਰ ਗਿਆ। ਨਹੀਂ, ਮੈਨੂੰ ਪੁੱਛੇ ਬਿਨਾਂ ਲੋਕ ਪਾਠ ਨਹੀਂ ਧਰਾਉਂਦੇ ਤੇ ਇਹਨਾਂ ਨੇ ਵਿਆਹ ਕਰ ਲਿਆ। ਇਹਨਾਂ ਨੂੰ ਤਾਂ ਮੈਂ ਦੱਸਦੀ ਆ ਰਿਆ ਮੂੰਗਫਲੀ ਤਾਂ ਮੈਂ ਫੇਰ ਹੀ ਨਾਲ ਤਾਂ ਮੈਂ ਲਿਆਉਂ ਲੋਹੜੀ, ਨਾਲੇ ਇਹਨਾਂ ਨੂੰ ਮੈਂ ਸ਼ਗਨ ਇਹਨਾਂ ਦਾ ਮੈਂ ਨਾ ਪਵਾ ਕੇ ਆਵਾਂ। ਇਹਨਾਂ ਨੂੰ ਤਾਂ ਮੈਂ ਹੀ ਦੱਸਦੀ ਨਾ ਨਾ ਵਿਆਹ ਛਡਾਇਆ ਤੇ ਮੈਨੂੰ ਵੀ ਮਨਪ੍ਰੀਤ ਭੂਆ ਕੀ ਨਹੀਂ ਕਹਿਣਾ। ਇਹਨਾਂ ਨੂੰ ਤਾਂ ਮੈਂ ਦੱਸਦੀ।
ਚਲੋ ਕਾਰ ਜਾ ਚੱਕ ਲਾ, ਆਉਣੀ ਆ ਮੈਂ ਕੱਲ ਨੂੰ ਆ ਜਾਊਂਗੀ। ਹਾਂ, ਇਹਨਾਂ ਤਾਂ ਮੈਂ ਪਵਾਉਣੀ ਸਗਨ ਡਿੱਗ ਪਈ ਸੀ।
ਆ ਕੀ ਮੈਂ ਕਰ ਲਿਆ? ਆ ਨਵਾਂ ਹੀ ਕਰ ਲਿਆ ਕੁਛ।
ਨਾ ਹੁਣ ਆ ਹਾਏ ਹਾਏ ਕਾਹਤੋਂ ਵਿੱਢੀ ਬੈਠੀ ਆ ਵਿੱਚ?
ਹਾਏ ਹਾਏ, ਮੈਂ ਕਹਿੰਦੀ ਵੀ ਤੇਰੀ ਭੂਆ ਦਾ ਫੋਨ ਆਇਆ ਸੀ।
ਕੀ ਹੋ ਗਿਆ?
ਤੇ ਮ- ਕਿ ਹੋਣਾ ਕੀ ਸੀ, ਕਹਿੰਦੀ ਮੈਨੂੰ ਲੋਹੜੀ ਨਹੀਂ ਦੇ ਕੇ ਗਏ ਤੇ ਮੇਰੇ ਮੂੰਹ 'ਚ ਮੱਛੜੀ ਦੇ ਨਿਕਲ ਗਏ। ਮੈਂ ਕਿਹਾ ਮੈਂ ਮੀਤੇ ਦਾ ਵਿਆਹ ਬੰਨੀ ਬੈਠੀ ਆ।
ਲੈ ਬੰਨ ਲੈ ਮੀਤੇ ਦਾ ਵਿਆਹ ਵਿੱਚ।
ਤੇ ਉਹ ਤਾਂ ਕਹਿੰਦੀ ਲੋਕੀ ਤਾਂ ਮੇਰੇ ਤੋਂ ਚਾਹ ਬਿਨਾਂ ਪੁੱਛੇ ਨਹੀਂ ਧਰਦੇ ਤੇ ਤੂੰ ਵਿਆਹ ਕਿਵੇਂ ਧਰ ਲਿਆ ਮੁੰਡੇ ਦਾ?
ਹੁਣ ਆ ਜੂਗੀ।
ਆਉਂਦੀ ਆ ਉਹ।
ਲੈ ਵੇਖ ਲੈ, ਅੱਜ ਨਾ ਨਾਲੇ ਮੁੰਡੇ ਦੀ ਸਾਹੀ ਚਿੱਠੀ ਲੈ ਕੇ ਆਉਣਾ ਸੀਗਾ ਤੇ ਨਾਲ ਆਉਣਾ ਸੀ ਉਹਦੀ ਭੈਣ ਨੇ।
ਹੁਣ ਮੈਂ ਦੱਸ ਹੁਣ ਮੈਂ ਦੱਸ ਪੁੱਤ ਕੀ ਕਰਾਂ? ਮੈਂ ਤੇਰੇ ਪਿਓ ਨੂੰ ਕਿਹਾ ਸੀ ਕਿਲੋ ਮੂੰਗਫਲੀ ਲੈ ਕੇ ਦੇ ਆ।
ਤੇ ਕਿਲੋ ਮੂੰਗਫਲੀ ਲਿਆ ਕੇ ਉਹਦੀ ਜਾਬਣ ਵੇੜਦੇ ਨੂੰ ਆਖ ਦਿੰਦੇ ਕੋਈ ਨੀ ਤੈਨੂੰ ਮੂ- ਅਹ ਮੂੰਗਫਲੀ ਦੇ ਜਾਂਗੇ ਤਾਂ ਦੇ ਜਾਂਗੇ ਲੋਹੜੀ। ਹੁਣ ਵਿਆਹ ਲਈ ਮੁੰਡਾ, ਵਿਆਹ ਲਈ ਮੀਤਾ।
ਹੁਣ ਮੈਂ ਦੱਸ ਕੀ ਕਰਾਂ ਕੋਮਲੇ? ਮੈਂ ਤਾਂ ਆਦੀ ਜਾਨ ਨੂੰ ਸਿਆਪਾ ਨਵਾਂ ਹੀ ਸੇੜ ਲਿਆ। ਹੁਣ ਹੁਣ ਪਤਾ ਨਹੀਂ ਕੀ ਬਣੂਗਾ। ਆਉਂਦੀ ਆ ਉਹ।
ਬਣਨਾ ਕੀ ਆ, ਵੇਖ ਲਈ ਹੁਣ ਤੂੰ। ਉਹ ਉਹਨਾਂ ਨੇ ਵੀ ਆਉਣਾ ਅੱਜ, ਉਹ ਵੀ ਆਊਗੀ ਬਸ।
ਮੈਂ ਦੱਸ ਕੀ ਕਰਾਂ?
ਵੇਖ ਲਈ।
ਉਹਨਾਂ ਨੂੰ ਜਵਾਬ ਦੇ ਦੇ।
ਮੈਂ ਕਦੇ ਵੀ ਜਵਾਬ, ਤੂੰ ਕਰ ਲੈ ਫੋਨ ਆਪੇ, ਤੂੰ ਦੇ ਬਾਈ ਜਵਾਬ, ਮੈਂ ਤਾਂ ਦਿੱਤੇ ਆਉਂਦੀ ਜਵਾਬ।
ਹਾਏ, ਉਹ ਤਾਂ ਨਵਾਂ ਹੀ ਕੰਜਰਖਾਨਾ ਆਣ ਕੇ ਕਰੂਗੀ, ਮੁੰਡੇ ਦਾ ਰਿਸ਼ਤਾ ਤੜਾ ਕੇ ਜਾਊਗੀ।
ਮਸਾ ਤਾਂ ਮੁੰਡਾ ਵਿਆਹਿਆ ਗਿਆ ਸੀ, ਮਸਾ ਤਾਂ ਵਿਆਹਿਆ ਗਿਆ ਸੀ। ਦੱਸ ਤਾਂ ਉਹਨੂੰ, ਉਹਨੂੰ ਜਵਾਬ ਦੇ ਦੇ, ਉਹਨੂੰ ਕਹਿ ਲਿਆ, ਤੈਨੂੰ ਦੇ ਜਾਂਗੇ ਲੋਹੜੀ।
ਜੇ ਸਿਆਣੀ ਉਹ ਕਿੱਥੇ ਹਟਦੀ ਆ ਹੁਣ, ਉਹ ਤਾਂ ਆਈ ਐ।
ਕਰਕੇ ਤਾਂ ਦੇਖ ਲੈ ਫੋਨ, ਰੋਣ ਲੱਗ ਗਈ। ਤੇਰਾ ਮੂੰਹ ਆ ਨਾ ਜਿਹੜਾ, ਤੇਰਾ ਮੂੰਹ, ਤੇਰੀ ਜੀਭ ਆ ਜਿਹੜੀ, ਜੀਭ ਇਹ ਨਹੀਂ ਟਿਕਦੀ ਤੇਰੀ ਜੀਭ।
ਮੇਰੀ ਜੀਭ ਤਾਂ ਆਪੇ ਨਹੀਂ ਟਿਕਦੀ ਪੁੱਤ, ਆਪੇ ਨਹੀਂ ਟਿਕਦੀ, ਆਪੇ ਨਹੀਂ ਟਿਕਦੀ।
ਹਾਂ, ਆਪੇ ਨਹੀਂ ਟਿਕਦੀ।
ਕਿਸੇ ਨੇ ਉਹਦੇ ਭਰਾ ਨੂੰ, ਉਹਨੇ ਆਦੇ ਭਰਾ ਨੂੰ ਕੋਈ ਕਹਿਣਾ ਮੇਰਾ ਭਰਾ ਮਾੜਾ, ਉਹਨੇ ਕਹਿਣਾ ਮੇਰੀ ਭਰਜਾਈ ਮਾੜੀ ਆ ਜਿਹਨੇ ਲੈ ਕੇ ਨਿਕਲੀਆਂ ਮੂੰਗਫਲੀਆਂ ਚਾਰ।
ਮੂੰਗਫਲੀਆਂ ਤਾਂ ਹੁਣ ਹਰ ਸਾਲ ਦੇ ਆਵਾਂਗੇ, ਮੁੰਡਾ ਨਹੀਂ ਆਪਣੇ ਤੋਂ ਹਰ ਸਾਲ ਵਿਆਹਿਆ ਜਾਣਾ, ਮੈਂ ਤੈਨੂੰ ਦੱਸਤਾ।
ਤੂੰ ਇੰਝ ਕਰ, ਤੂੰ ਕੁੜੀ ਦੀ ਮੁੰ- ਕੁੜੀ ਦੀ ਭੈਣ ਨੂੰ ਫੋਨ ਕਰ।
ਹਾਂ, ਕੀ ਕਵਾਂ ਫੋਨ ਕਰਕੇ?
ਉਹਨੂੰ ਕਹਿਣਾ ਅੱਜ ਨਾ ਆਓ ਤੁਸੀਂ ਸਾਰੇ ਚਿੱਠੀ ਲੈ ਕੇ, ਸਾਨੂੰ ਜ਼ਰੂਰੀ ਕੰਮ ਪੈ ਗਿਆ।
ਨਾ ਨਾ, ਮੈਂ ਤਾਂ ਨਹੀਂ ਆਂਦੀ।
ਲੈ ਤੇਰੀ ਭੂਆ ਨੂੰ ਕਰਕੇ ਵੇਖਾਂ।
ਨਾ ਚੱਕਦੀ ਆ ਫੋਨ ਕਿ ਨਹੀਂ?
ਨਹੀਂ ਨਹੀਂ ਚੱਕਿਆ ਉਹਨੇ ਤਾਂ, ਉਹਨੇ ਤਾਂ ਨਹੀਂ ਚੱਕਿਆ ਗੱਲ ਜਾਨੀ ਨੇ।
ਆਉਂਦੀ ਹੋਊਗੀ ਉਹ ਤਾਂ।
ਉਹ ਤਾਂ ਆਉਂਦੀ ਹੋਊਗੀ। ਤੂੰ ਇੰਝ ਕਰ ਖਾ, ਤੂੰ ਉਹਨਾਂ ਨੂੰ ਕਰਦੇ ਖਾਂ ਫੋਨ।
ਹਾਂ ਬਈ, ਮੈਥੋਂ ਤਾਂ ਨਵੀਂ ਨਵੀਂ ਰਿਸ਼ਤੇਦਾਰੀ ਚ ਹਜੇ ਫੋਨ ਹੁੰਦਾ, ਮੈਂ ਮੈਥੋਂ ਤਾਂ ਗੱਲ ਨਹੀਂ ਹੁੰਦੀ ਉਹਨਾਂ ਨਾਲ। ਮੈਂ ਤਾਂ ਜਮਾਂ ਨਹੀਂ ਫੋਨ ਕਰਦੀ ਬਈ, ਮੈਥੋਂ ਨਹੀਂ ਫੋਨ ਹੁੰਦੇ।
ਤੂੰ ਕਰਕੇ ਤਾਂ ਵੇਖ ਉਹਨੂੰ ਕਿ ਪੁੱਤ ਅੱਜ ਸਾਨੂੰ ਜ਼ਰੂਰੀ ਕੰਮ ਪੈ ਗਿਆ।
ਹਾਂ, ਤੇ ਮੈਂ ਕੀ ਕਹੂੰਗੀ, ਕੀ ਕਹੂੰਗੀ? ਅਗਲਾ ਆਖੂ ਪਹਿਲੇ ਦਿਨ ਅਗਲੇ ਦੇ ਘਰੇ ਆਉਨੇ ਆ ਕੋਈ ਕਾਰ ਕਾਰਜ ਕਰਨ ਤੇ ਪਹਿਲਾਂ ਹੀ ਅਗਲਿਆਂ ਨੇ ਜਵਾਬ ਦੇਤਾ। ਹਾਂ, ਮੈਂ ਤਾਂ ਕੋਈ ਨਹੀਂ ਨਾ ਭੈਣ, ਮੈਥੋਂ ਨੀ ਗੱਲਾਂ ਹੁੰਦੀਆਂ।
ਮੈਂ ਕੀ ਨਾ ਕਰਾਂ ਦੱਸ ਦੇ।
ਕਰੀ ਤਾਂ ਜਾਂਦੀ ਆ, ਹਾਏ ਬੂ ਹਾਏ ਬੂ ਕਰਨ ਲੱਗੀ ਤਾਂ ਪਈਆਂ ਕਰਨ।
ਹੁਣ ਤਾਂ ਬਈ ਆਦੀਆਂ ਬੜੀਆਂ ਵਿਚਾਰੀ।
ਮੈਂ ਤਾਂ ਆਪਣੀਆਂ ਵਿਚਾਰੀਆਂ, ਜਾਂ ਮੈਨੂੰ ਬਲੱਡ ਦੀ ਗੋਲੀ ਲਿਆ ਕੇ ਦੇ, ਮੈਂ ਲਵਾਂ।
ਹਾਂ, ਹੁਣ ਬਲੱਡ ਦੀ ਗੋਲੀ ਲੈ ਲਾ, ਫਿਰ ਫਿਰ ਲੱਗ ਜੀ ਹਾਏ ਬੂ ਹਾਏ ਬੂ। ਹਾਂ,
ਚੰਗਾ, ਐਂ ਕਰਦੀ ਰਿਹਾ ਕਰ ਤੂੰ ਮੇਰੇ ਨਾਲ। ਆਉਂਦੀ ਆ ਤੇਰੀ ਭੂਆ, ਚਾਹ ਪਾਣੀ ਬਣਾ ਲਾ, ਉਹਦੇ ਅੱਗੇ ਬੋਲੀ ਨਾ।
ਮੈਂ ਆਪੇ ਹੀ ਨਾ ਬੋਲਾਂ, ਉਹੀ ਬੋਲੂਗੀ ਅੱਜ ਤਾਂ, ਉਹੀ ਬੋਲਣਾ, ਉਸੇ ਨੇ ਬੋਲਣਾ ਜਿਹੜਾ ਕੁਝ ਬੋਲਣਾ, ਆਪਾਂ ਨੀ ਅੱਜ ਕੁਝ ਬੋਲਣਾ।
ਮੈਂ ਨਹੀਂ ਉਹਦੇ ਅੱਗੇ ਕਦੇ ਬੋਲੀ, ਤੂੰ ਬੋਲੀ ਨਾ ਬਸ।
ਆਹ ਬੋਲੀ ਨਾ ਤੂੰ ਕਦੇ।
ਜਾ ਮੈਨੂੰ ਗੋਲੀ ਲਿਆ ਦੇ, ਜਾ ਲਿਆ ਦੇ ਪੁੱਤ ਬਣ ਕੇ।
ਜੇ ਆ ਮਾੜੀ ਜੀ ਜ਼ਬਾਨ ਤੇ ਕੰਟਰੋਲ ਰੱਖ ਲਿਆ ਕਰੇ ਨਾ, ਤੈਨੂੰ ਗੋਲੀਆਂ ਨਾਲ ਆਪਦਾ ਢਿੱਡ ਫੂਕਣਾ ਪਿਆ ਕਰੇ।
ਤੇ ਉਹਨੂੰ ਦੱਸਣਾ ਤਾਂ ਪੈਣਾ ਹੀ ਸੀ ਨਾ। ਦੱਸਦੇ ਆਪਾਂ, ਨਾ ਦੱਸਦੇ।
ਦੱਸਣਾ ਪੈਣਾ। ਉਹ ਆ ਗਈ,
ਹਾਏ ਆ ਗਈ।
ਆ ਗਈ।
ਜਾ ਮੈਨੂੰ ਗੋ-
ਮੁੰਡੇ ਦਾ ਵਿਆਹ ਮੰਨ ਲਿਆ, ਮੈਨੂੰ ਪੁੱਛਿਆ ਹੀ ਕਿਸੇ ਨੇ।
ਆ ਲੈ, ਆਈ ਹੈ।
ਪੁੱਛਿਆ ਨੀ। ਪੂਰੀ ਮੇਰਾ ਸਮਝ ਇਹਨਾਂ ਨੇ। ਭਾਬੀ,
ਹਾਏ ਮੇਰਾ ਢਿੱਡ ਭੰਨਤਾ ਭੈਣ ਜੀ,
ਹਜੇ ਤਾਂ ਬਥੇਰਾ ਕੁਛ ਫੁੱਟੂ ਤੁਹਾਡਾ।
ਹਾਏ ਮੇਰਾ ਤੇ ਢਿੱਡ ਭੰਨਤਾ।
ਤੁਸੀਂ ਮੈਨੂੰ ਨਹੀਂ ਮੁੰਡੇ ਦਾ ਵਿਆਹ ਮੰਨ ਲਿਆ ਤੇ ਮੈਨੂੰ ਕਿਹਨੇ ਦੱਸਣਾ ਸੀ? ਮੈਨੂੰ ਨਹੀਂ ਦੱਸਿਆ,
ਨੀ ਭੈਣ ਨਾ ਦੱਸ ਸਾਡੇ ਨੀ ਆ ਤੇਰੀ ਭੂਆ ਨੂੰ ਪਾਣੀ ਦੇ ਪਹਿਲਾਂ।
ਪਿੱਛੇ ਛੱਡਣਾ ਸੀ ਤਾਂ ਹੀ। ਹਾਂ, ਮੈਂ ਨਹੀਂ ਪੀਂਦੀ ਪਾਣੀ ਪੂਣੀ ਤੁਹਾਡਾ।
ਹਾਏ ਨੀ ਭੈਣ ਜੀ, ਤੂੰ ਤਾਂ ਨਾਰਾਜ਼ ਹੋ
ਨੀ
ਨਹੀਂ ਨਹੀਂ,
ਗਈ।
ਮੇਰੀ ਭੂਆ ਆਈ ਆ।
ਅੱਗ ਲਾ ਪਾਣੀ, ਅੱਗ ਲਾ ਦਿੱਤਗਾ ਪਾਣੀ ਕਰ ਠੰਡੀ। ਮੈਂ ਤਾਂ ਮੈਂ ਮੈਂ ਮੱਚੀ ਨਹੀਂ ਪਈ।
ਨੀ ਭੈਣ ਜੀ ਤੂੰ,
ਤੂੰ ਮੈਥੋਂ ਪੁੱਛੇ ਬਿਨਾਂ ਮੁੰਡੇ ਦਾ ਵਿਆਹ ਕਿਉਂ?
ਹਾਏ ਨੀ ਭੈਣ ਜੀ, ਤੂੰ ਤਾਂ ਬਾਹਰ ਤੱਕ
ਮੈਨੂੰ ਜਿਉਂਦੀ ਨੂੰ ਮਾਰਤਾ ਤੁਸੀਂ,
ਹਾਏ
ਨਹੀਂ ਮਾਰਿਆ। ਨੀ ਨੀ ਨਹੀਂ, ਹਾਏ ਨੀ ਭੈਣ ਜੀ ਨਹੀਂ,
ਮੈਨੂੰ ਜਿਉਂਦੀ ਨੂੰ ਮਾਰਤਾ। ਬਾਹਰ ਮੇਰੇ ਕੋਲੇ ਨਾ ਆਓ ਤੁਸੀਂ। ਮੇਰੇ ਤੋਂ ਪੁੱਛੇ ਬਿਨਾ, ਮੇਰੇ ਤੋਂ ਪੁੱਛੇ ਬਿਨਾ ਵਿਆਹ ਬੰਨਿਆ। ਮੈਂ ਕਿਲੋ ਕਿਲੋ ਮੂੰਗਫਲੀ ਦੀ ਭੁੱਖੀ ਨਹੀਂ ਸੀ, ਮੈਥੋਂ ਪੁੱਛੇ ਬਿਨਾ ਵਿਆਹ ਕਿਵੇਂ ਬੰਨਿਆ ਤੁਸੀਂ?
ਨੀ ਭੈਣ ਜੀ ਛੱਡ
ਹਾਏ, ਮੈਥੋਂ ਸੱਤ ਸਾਡੇ ਘਰ ਦੇ ਮੈਥੋਂ ਪੁੱਛੇ ਬਿਨਾ ਚਾਹ ਨਹੀਂ ਧਰਦੇ।
ਤੂੰ ਹੱਸਦੀ ਆ। ਨੀ ਭੈਣ ਜੀ, ਭੈਣ ਜੀ, ਜਿਹੜਾ ਕੁਛ ਹੋ ਗਿਆ ਨਾ,
ਭੂਆ।
ਮੈਨੂੰ ਨਹੀਂ ਪਤਾ ਮੇਰਾ ਭਰਾ ਕਿੱਥੇ, ਮੈਨੂੰ ਦੱਸ ਦਿਓ।
ਨੀ ਭੈਣੇ, ਭੂਆ ਗੱਲ ਤਾਂ ਸੁਣ ਲੈ ਮੇਰੀ
ਤੇਰਾ ਭਰਾ ਤਾਂ ਖੇਤ ਨੂੰ ਗਿਆ। ਮੇਰੀ ਗੱਲ ਤਾਂ ਸੁਣ ਤੂੰ
ਨਾ, ਮੈਂ ਤਾਂ ਗੱਲ ਨਹੀਂ ਸੁਣਨੀ, ਮੈਥੋਂ ਕਾਲੇ ਮੂੰਹ ਵਾਲਾ ਮੈਥੋਂ ਪਾਸੇ ਹੋ ਜਾ ਨਾ।
ਭੂਆ। ਨੀ ਨੀ ਮੇਰੀ ਭੂਆ।
ਪੁੱਤ, ਤੂੰ ਚੁੱਪ ਰਹਿ, ਤੂੰ ਕੌਣ ਚੁੱਪ, ਤੂੰ ਨਹੀਂ ਬੋਲਣਾ। ਮੇਰੀ ਗੱਲ ਸੁਣ ਵੀ, ਜਿਹੜਾ ਕੁਛ ਹੋ ਗਿਆ ਨੂੰ ਤੂੰ ਮਿੱਟੀ ਪਾ ਉਹਨਾਂ ਤੇ। ਇੱਥੇ ਨਾ ਤੇਰੇ ਭਤੀਜੇ ਦੇ ਸਾਈ ਚਿੱਠੀ ਲੈ ਕੇ ਆਉਂਦੀ ਆ, ਉਹ ਰਿਸ਼ਤੇਦਾਰ ਆਉਂਦੇ ਆ ਆਪਣੇ ਨਵੇਂ,
ਤੇ ਹੋਰ
ਉਹ ਕੀ ਕਹਿਣਗੇ, ਮੁੰਡੇ ਦੀ ਭੂਆ ਇਹੋ ਜਿਹੀ ਆ।
ਉਹ ਆਖਣ
ਮੁੰਡੇ ਦੀ ਭੂਆ ਤਾਂ ਕੁਛ ਝਾੜਦੀ, ਕਿਸੇ ਨੂੰ ਕੀ ਪਤਾ ਭਰਜਾਈ ਕਲੈਣੀ ਆ।
ਹਾਏ ਨੀ ਮੈਨੂੰ ਪਤਾ ਸੀ ਭਰਜਾਈ ਤੇ ਮੈਂ ਤੈਨੂੰ ਕਿਹਾ ਸੀ ਨਾ ਪੁੱਤ ਮੈਂ ਬਦਨਾਮ ਹੋਊਂਗੀ।
ਹਾਂ ਹਾਂ, ਤਾਂ ਹੀ ਦੱਸਿਆ ਨੀ, ਤਾਂ ਹੀ ਦੱਸਿਆ ਨੀ, ਤਾਂ ਹੀ ਦੱਸਿਆ ਨੀ, ਤਾਂ ਹੀ ਦੱਸਿਆ ਨੀ।
ਤੂੰ ਹੱਸਦੀ ਆ, ਕੀ ਗੱਲ ਆ?
ਹੁਣ ਮੰਮੀ ਭੂਆ ਕਿਵੇਂ ਕਰੀ ਜਾਂਦੀ ਆ?
ਜਿਹੇ ਜੀ ਕੋਕੋ ਹੈ ਜੇ ਬੱਚੇ, ਕੋਕੋ ਵੇਖ ਵੇਖ ਨੱਚੇ। ਤੇਰੇ ਤੇ ਹੀ ਜਾਣਾ ਨਾ। ਮੇਰਾ ਭਰਾ ਤਾਂ ਭੋਲਾ ਭੇ ਚੱਲਿਆ, ਤੇਰੀ ਜਾੜ ਚ ਹੀ
ਨਾ ਨੀ ਮੇਰੀ
ਹਾਂ ਤੇਰਾ ਭਰਾ ਤਾਂ ਭੋਲਾ।
ਉਹ ਬੋਲਦਾ।
ਭੈਣੇ ਹੁਣ ਤਾਂ ਚੁੱਪ ਕਰ ਜਾ, ਚੱਲ ਆ ਜਾ, ਪਾਣੀ ਲੈ ਕੇ ਦੇ ਭੈਣੇ।
ਭੂਆ। ਮੰਮੀ ਮੈਂ ਤੈਨੂੰ ਕਦੋਂ ਦੀ ਚੁੱਪ ਕਰ ਜਾ।
ਹੁਣ ਨਾ ਬੋਲੀ, ਲਿਆ ਤੈਨੂੰ ਮੈਂ ਪਾਣੀ। ਚਾਹ ਪੀਏਂਗੀ, ਬਰਫੀ ਖਾਏਂਗੀ ਕਿ ਲੱਡੂ?
ਖਵਾ ਤੇ
ਆ ਜਾ ਭੂਆ ਨੂੰ ਮੂੰਗਫਲੀ ਲਿਆ ਦੇ ਜਿਹਦੇ ਪਿੱਛੇ ਲੜਦੀ ਆ ਆਪਣੇ ਨਾਲ।
ਚੱਲ ਪੁੱਤ
ਨਹੀਂ, ਮੈਂ ਤਾਂ ਖਾਣੀ ਨਹੀਂ ਮੂੰਗਫਲੀ ਜੀ, ਵਿਹੜੇ 'ਚ ਜਾਊਗੀ, ਵਗਾ ਕੇ ਮਾਰੂ ਮੈਂ।
ਪਰੇ ਹੋ ਜਾ ਪੁੱਤ, ਆਦੀ ਭੂਆ ਦਾ ਹੱਥ ਚੱਕ, ਇਹਨੂੰ ਦੋ ਸੋਹਣੇ ਸੂਟ ਬਣਾ ਕੇ ਦੇਵਾਂਗੇ ਵਿਆਹ 'ਚ।
ਚੰਗਾ।
ਬਣਾ ਕੇ ਦੇਊਗੀ ਸੂਟ, ਬਥੇਰੇ ਸੂਟ ਤੇ।
ਨਹੀਂ ਭੂਆ, ਨਾ ਤੈਨੂੰ ਘਰੋਂ ਲਫਾਫਾ ਵੀ ਨਹੀਂ ਮਿਲਿਆ?
ਭੂਆ ਤਾਂ ਰਹਿਣ ਆਈ ਆ ਤੇਰੀ ਭੂਆ ਤਾਂ।
ਮੈਨੂੰ ਲਫਾਫੇ ਦੀ ਸੀ, ਮੈਂ ਤਾਂ ਤਣੀ ਤੇ ਚੱਕ ਕੇ ਭੱਜਿਆ ਜਦੋਂ ਮੈਨੂੰ ਦੱਸਤਾ ਮੀਤੇ ਦਾ ਵਿਆਹ ਬੰਨਿਆ। ਮੈਨੂੰ ਪੁੱਛ ਕੇ ਬੰਨਿਆ ਵਿਆਹ, ਮੈਨੂੰ ਤਾਂ ਚੜਿਆ ਪੂਰਾ ਹਰਖ।
ਹੁਣ ਨਾ ਹੋਰ ਕੋਈ ਨਵਾਂ ਕਾਰਾ ਨਾ ਕਰਦੀ ਮੇਰੀ ਭੂਆ ਬਣ ਕੇ।
ਤੂੰ ਜਾਂਦੀ ਰਹਿ ਪਰ ਮੈਥੋਂ ਪਾਣੀ ਦੀ ਘੁੱਟ ਲਿਆ ਦੇ।
ਚੰਗਾ, ਆਉਣ ਵਾਲੇ
ਵੇਖਾਂ।
ਜਾ ਪਾਣੀ ਲਿਆ ਕੇ ਦੇ, ਜਾ ਪਾਣੀ ਲਿਆ ਕੇ
ਆ ਉਹ। ਆਇਆ ਚੱਲ ਗਏ।
ਜਾ। ਉਹ ਭੈਣ ਜੀ ਅੰਦਰ ਰੱਖਦਾ ਕਿ ਪਿਆ ਰਹਿੰਦਾ?
ਨਹੀਂ, ਵਿਹੜੇ 'ਚ ਸਿੱਟਿਆ ਬਾਹਰ ਚ ਮਾਰ ਚ ਲਾ ਕੇ।
ਤੂੰ ਤਾਂ ਗੁੱਸੇ ਵਾਲੀ ਬਾਲੀਆਂ ਭੈਣੇ।
ਨਾ ਨੀ ਮੇਰੀ ਭੂਆ।
ਆ ਪਰੇ ਜਾਂਦੀ ਰਹਿ ਕੁੜਕੇ ਤੂੰ।
ਜਾ ਵੀ ਭੂਆ ਨੂੰ ਪਾਣੀ ਲੈ ਕੇ, ਤੈਨੂੰ ਵੀ ਨਹੀਂ ਸੁਣਦਾ ਇੱਥੇ ਭੂਆ ਭੂਆ ਹੀ ਕਰੀ ਜਾਨੀ ਆ।
ਆ ਜਾ ਮੰਮੀ, ਆਪਾਂ ਦੋਨੇ ਚੱਲਦੇ ਆ ਜਾ।
ਹਾਂ, ਚੱਲ ਉਹ ਫੋਨ ਵਾਲੇ ਆ।
ਆਈ ਜਾਂਦੇ ਆ, ਆਉਣਗੇ ਹੀ, ਇੱਥੇ ਹੀ ਆਉਣਗੇ। ਭੂਆ ਨੂੰ ਹੋਰ ਸੱਦ ਲਾ, ਹੋਰ ਜਲੂਸ ਕੱਢੂਗੀ। ਕਿਵੇਂ ਕਰੀਏ ਜੀ, ਮੈਂ ਤੈਨੂੰ ਕਿਹੜੇ ਵੇਲੇ ਦੀ ਕਹੀ
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਆ? ਮੈਨੂੰ ਕਹਿ ਚੁੱਪ ਕਰ ਜਾ, ਤੂੰ ਵੀ ਚੁੱਪ ਹੀ ਕਰ ਜਾ, ਹੁਣ ਤੈਨੂੰ ਪਤਾ ਲੱਗ ਗਿਆ ਤਮੀਜ਼ ਦਾ ਵਿਆਹ ਨਹੀਂ ਹੋਊ।
ਫੜਾਉਂ ਤੁਹਾਡੇ ਚਾਹ ਸਾਹੇ ਚਿੱਠੀ। ਮੈਂ ਤੁਹਾਡੇ ਲੱਡੂਆਂ 'ਚ ਰੇਤਾ ਨਾ ਪਾਇਆ ਤੇ ਮੈਨੂੰ ਮਨਪ੍ਰੀਤ ਕਿਹਨੇ ਕਹਿਣਾ? ਖਾਏ ਤੁਸੀਂ ਤਾਂ ਚਮ ਚਮ ਦੇ ਪੀਸ ਚੱਕ ਚੱਕ ਕੇ। ਖਾਓ ਮੀਤੇ ਦਾ ਵਿਆਹ ਸੁਣ ਜਿਹੜੀਆਂ ਹੰਕਾਰੀਆਂ ਕਰਦੀਆਂ। ਪੁੱਛਦੀ ਆ ਕਿ ਭੂਆ ਚੱਕ ਜਵੇ। ਮੱਚ ਤਾਂ ਗਈਆਂ ਵੀ ਭੂਆ ਤੋਂ ਲੀੜੇ ਪਾ ਕੇ ਕਾਹਤੋਂ ਗਰੜੀ ਚ ਆ ਗਈ। ਅੱਗ ਤਾਂ ਲ- ਸੱਤੀ ਕੱਪੜੇ ਹੀ ਲੱਗ ਗਈ ਮਾਵਾਂ ਧੀਆਂ ਨੂੰ।
ਭੂਆ ਨੂੰ ਪਾਣੀ ਪੂਣੀ ਦੇ ਆ, ਭਾਂਡੇ ਚੱਕ।
ਮੈਨੂੰ ਕਾਹਤੋਂ ਧੱਕੇ ਮਾਰੀ ਜਾਂਦੀ ਆ? ਆਉਣ ਵਾਲੇ ਆ ਉਹ, ਫੋਨ ਆ ਗਿਆ ਪੰਜ ਵਾਂ ਤੇ ਇੱਥੇ ਪਿੰਡ ਚ ਆ ਗਏ।
ਹੰਕਾਰੀਆਂ ਫਿਰ।
ਆ ਲੈ ਭੂਆ ਜੀ।
ਪਿੰਡ ਚ ਆ ਗਈ ਆ, ਖਲਾਰਾ ਚੱਕ, ਤੇਰੀ ਭੂਆ ਨੇ ਆਣ ਕੇ ਪਾ ਹੀ ਦਿੱਤਾ ਮਿੰਟੋ ਮਿੰਟ।
ਨਾ ਮੈਂ ਕੁੱਕੜ ਸੀ ਜਿਹੜਾ ਖਲਾਰਾ ਪੱਤ ਤੇਰੀ ਢੇਰੀ ਲਾਈ ਪਈ ਜਿਹੜੀ ਖਲਾਰਤੀ ਮੈਂ।
ਭੈਣ ਜੀ
ਮੈਂ ਫੇਰ ਮਾਰੂੰਗੀ ਵਗਾ ਕੇ ਵਿਹੜੇ 'ਚ ਗਲਾਸ।
ਨਾ ਮੇਰੀ ਜਾ ਮੇਰੀ ਬਾਬਾ ਦੀ ਗੱਲ ਸੁਣੀ ਇੱਕ।
ਆ ਮੈਂ ਸੁਣੀ ਆ ਕੁੜਗੇ ਜੀ ਕੇ ਤੂੰ ਜਾਂਦੀ ਰਹਿ ਇੱਥੋਂ।
ਉਹ ਨਾ ਆਉਣ ਵਾਲੇ ਆ,
ਕੋਈ ਨਹੀਂ ਆ ਜਾਣ, ਬੰਦੇ ਹੀ ਆ।
ਕੁੜੀ ਦੀ ਭੈਣ ਨੇ ਨਾਲ ਆਉਣਾ।
ਕੋਈ ਨਹੀਂ ਅੱਜ ਤੇ ਮੈਂ ਕਿਹੜਾ ਤੇ ਚੁੰਡੀਆਂ ਵੜਦੀ ਆ।
ਚੁੰਡੀਆਂ ਨਹੀਂ ਵੜਦੀ, ਵਿਚੋਲਨ ਤਾਂ ਹਜੇ ਵਿਚੋਲਨ ਨੂੰ ਤਾਂ ਪਤਾ ਆਪਣੇ ਘਰ ਬਾਰ ਦਾ, ਕੁੜੀ ਨੂੰ
ਤੇ ਕਿਉਂ ਆਪਣਾ ਘਰ ਬਾਰ ਕੁੱਤਿਆਂ ਦਾ ਘਰ ਬਾਰ ਆਪਣਾ ਵੇਖਣ ਆਉਂਦੀ ਸਾਡੇ ਲੱਛਣ ਆ ਪਹਿਲੀਆਂ ਜਿਉਂਦੇ ਨੇ ਗੇੜਾ ਕੱਢਿਆ ਵਾ ਮਾਵਾਂ ਧੀਆਂ ਦੇ ਲੱਛਣ ਵੇਖਾਂ ਵਾ ਕਿਹੋ ਜਿਹੇ ਆ।
ਨਹੀਂ। ਤੇ ਮਾਵਾਂ ਧੀਆਂ ਸਾਡੇ ਲੱਛਣ ਤਾਂ
ਸਾਡੇ ਲੱਛਣਾਂ ਨੂੰ ਕੀ ਹੋਇਆ ਭੈਣ ਜੀ?
ਮੈਂ ਨਹੀਂ ਮੇਰੇ ਨਾਲ ਬਾਹਲੀ ਜ਼ਬਾਨ ਨਾ ਲੜਾ, ਲੱਡੂਆਂ 'ਚ
ਭਲਾ ਕੁਛ।
ਤੈਨੂੰ ਮੈਂ ਆਖਿਆ ਸੀ ਪੁੱਤ ਉਹਨਾਂ ਨੂੰ ਤੂੰ ਜਵਾਬ ਦੇ ਦੇ।
ਰੇਤਾ ਹੁਣੀ ਪਾ ਦੂੰ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ।
ਦੇ ਦਿੰਦੀਆਂ ਜਵਾਬ, ਫਿਰ ਕਿਹੜਾ ਭੂਆ ਦੇ ਮੱਥੇ ਨਹੀਂ ਲੱਗਣਾ ਸੀ ਕਿਸੇ ਨੇ।
ਚੱਲ ਕੋਈ ਮੰਮੀ ਤੂੰ ਹੀ ਆਪਦੀ ਆ, ਮੇਰੀ ਭੂਆ ਤਾਂ ਬਾਹਲੀ ਚੰਗੀ ਆ।
ਆਕਾਸ਼ ਤਾਂ ਤੇਰੀਆਂ ਕਰਤੂਤਾਂ, ਹਾਂ ਹੀ ਕਰਤੂਤਾਂ ਤੇਰੀਆਂ।
ਚੰਗਾ ਫਿਰ ਭੈਣ ਜੀ ਚੁੱਪ ਤਾਂ ਕਰ ਜਾ, ਉਹ
ਹਾਂ,
ਤੂੰ ਪੁੱਤੀਤਾ ਕਿਵੇਂ ਕਰਦੀ ਆ?
ਆਉਣ ਵਾਲੇ ਆ।
ਹਾਏ, ਚੁੱਪ ਕਰ ਜਾ, ਚੁੱਪ ਕਰ ਜਾ। ਆਉਣ ਵਾਲੇ ਆ।
ਪੀ ਲਾ ਦੇ ਚੇਪੀ ਮੇਰੇ।
ਤੇਰੇ ਤਾਂ ਭੈਣ ਜੀ ਕਿੰਨੇ ਚੇਪੀ ਲਾਈ ਹੈ, ਤੂੰ ਆਪ ਹੀ ਚੁੱਪ ਹੋਵੇਂਗੀ ਤੇ ਚੰਗੀ ਗੱਲ ਹੈ।
ਨਾ ਨੀ ਮੇਰੀ ਭੂਆ, ਤੂੰ ਵੀ ਚੁੱਪ ਕਰ ਜਾ।
ਜਾ ਤੂੰ ਚਾਹ ਪਾਣੀ ਦਾ ਕਰ ਲਾ ਅੰਦਰ।
ਚਾਹ ਪਾਣੀ ਤਾਂ ਮੈਂ ਕਰ ਲੈਣੀ ਆ।
ਆ ਤੇਰੀ ਮਾਂ ਨੂੰ ਲੈ ਜਾ ਮੇਰੇ ਕੋਲ, ਇਹਨੂੰ ਲੈ ਜਾ ਮੇਰੇ ਕੋਲ।
ਹੈ
ਤੇ ਭੈਣ ਜੀ ਫਿਰ ਆਪਾਂ ਤਾਂ ਨਨਾਣ ਭਰਜਾਈ ਨੇ ਕੋਈ ਸਲਾਹ ਕਰਨੀ ਆ।
ਤੂੰ ਮੇਰੇ ਕੋਲ ਆਪਣੀ ਤਾਂ ਰਹਿ ਹੀ ਨਹੀਂ ਰਹਿ ਗਈ ਨਨਾਣ ਭਰਜਾਈ ਵਾਲੀ ਮੇਰੇ ਕੋਲੋਂ ਜਾਂਦੀ ਆ।
ਆਪਾਂ ਹੁਣ ਕੋਈ ਸਲਾਹ ਕਰਨੀ ਲੈਣ ਦੇਣ ਦੀ ਉਹਦੀ ਭੈਣ।
ਕੋਈ ਨਹੀਂ ਬਸ ਕਰੀ ਸਲਾਹ, ਮੇਰੇ ਕੋਲ ਤਾਂ ਕਿਸ ਕੁਛ ਨਹੀਂ ਦੇਣ।
ਮੈਂ ਤੇਰੇ ਕੋਲੇ ਤਾਂ ਕੁਛ ਨਹੀਂ ਹੈਗਾ, ਮੇਰੀ ਗੱਲ ਤਾਂ ਸੁਣ, ਤੂੰ ਸਿਆਣੀ ਆ।
ਨੀ ਭੂਆ, ਸੌ ਆਹ ਕਰਦੇ ਹੁੰਦੇ ਆ ਕਾਰ ਬਿਹਾਰ।
ਅੱਜ ਸਾਹੇ ਚਿੱਠੀ ਲੈ ਕੇ ਆਉਣਾ, ਮੈਂ ਤੈਨੂੰ ਫੋਨ ਕਰਨਾ ਸੀ, ਤੇਰਾ ਪਹਿਲਾਂ ਹੀ ਆ ਗਿਆ।
ਐਡੇ ਕਿਆਰ ਵਿਹਾਰ ਵਾਲੇ ਹੁੰਦੇ ਨਾ ਤੇ ਮੇਰੇ ਸਹੁਰੀ ਆਉਂਦੇ ਡੱਬਾ ਲੈ ਕੇ, ਮੈਨੂੰ ਮੋਰੀਆਂ ਵਿੱਚ ਦੀ ਨਹੀਂ ਸੀ ਦੱਸਦੇ ਵੀ ਮੁੰਡੇ ਦਾ ਵਿਆਹ ਬੰਨਿਆ।
ਲਿਆਵਾਂਗੇ ਡੱਬਾ, ਲਿਆਵਾਂਗੇ ਡੱਬਾ,
ਕੋਈ ਨਹੀਂ, ਅੱਗ ਨਹੀਂ ਲਾਉਂਦੀ ਤੁਹਾਡੇ ਡੱਬੇ ਨੂੰ ਹੁਣ ਮੈਂ।
ਅਸੀਂ ਆਖਿਆ ਸੀ ਸਾਹਿਲ ਕੋ ਮੇਰੀ ਗੱਲ,
ਮੈਂ ਤਾਂ ਵਿਆਹ ਤੇ ਵੀ ਨਹੀਂ ਆਉਂਦੀ।
ਨਾਲੇ ਨਾ ਦੋ ਕਿਲੋ ਮੂੰਗਫਲੀਆਂ ਵੀ ਲੈ ਕੇ ਆਉ।
ਮੈਂ ਤਾਂ ਅੱਗ ਨਹੀਂ ਲਾਉਂਦੀ ਤੇਰੀ ਮੂੰਗਫਲੀ ਨੂੰ, ਸਿਰ ਚ ਪਾ ਲਈ।
ਤੇਰੇ ਭਤੀਜੇ ਦੇ ਵਿਆਹ ਦੀ ਵੀ ਇਕੱਠੀ ਲਿਆਉਂਗੀ, ਇਕੱਠੀ ਇਕੱਠੀ।
ਤੂੰ ਮੇਰੇ ਤੋਂ ਪਰੇ ਜਾਂਦੀ ਰਹਿ। ਕੋਈ ਨਹੀਂ, ਕਰਾ ਦੇ ਪੇਕਿਆਂ ਨੂੰ ਭੇਜਦੀ ਚਾਰ ਕਿਲੋ, ਉਹ ਖਾ ਲੈਣਗੇ।
ਮੰਮੀ ਤੂੰ ਕਿਉਂ ਬੋਲੀ ਨਹੀਂ ਆਉਣ ਵਾਲਿਆ? ਤੂੰ ਆ ਜਾ, ਆਪਾਂ ਤਿਆਰੀਆਂ ਕਰ ਲਈਆਂ ਸੌ। ਆ ਜਾ, ਕੋਈ ਨਹੀਂ
ਚੱਲ
ਕਰ ਲਓ ਕਰ ਲਓ ਤਿਆਰੀਆਂ, ਤੁਹਾਡੇ ਲੱਡੂਆਂ ਚ ਨੂਨ ਤਾਂ ਮੈਂ ਹੀ ਪਾਉਂਗੀ।
ਭੂਆ, ਆ ਜਾ ਭੂਆ, ਆ ਜਾ।
ਮੈਂ ਤਾਂ ਆਵੇ ਮੇਰੇ ਕੋਲੇ, ਮੇਰੇ ਭਰਾ ਨੂੰ ਫੋਨ ਕਰਨਾ ਤਾਂ ਕਰ ਦੋ ਦੋ ਮਿੰਟ, ਮੈਂ ਤਾਂ ਉਹਦੇ ਨਾਲ ਗੱਲਬਾਤ ਕਰਕੇ ਕੋਈ ਜਾਣਾ, ਮੇਰਾ ਸਿਰ ਨਾ ਠਾ।
ਤੈਣੀ ਕੋਲੇ ਤੂੰ, ਤੇਰਾ ਭਰਾ ਤਾਂ ਸਪਰੇਅ ਕਰਦਾ ਖੇਤ, ਉਹ ਤਾਂ ਨਹੀਂ ਆਉਂਦਾ, ਸਿੱਧੀ ਜੀ ਗੱਲ ਆ।
ਕੋਈ ਨਹੀਂ, ਨਹੀਂ ਆਉਂਦਾ ਫਿਰ ਕੋਈ ਨਹੀਂ, ਖਾ ਲਈ ਬੂੰਦੀ ਦੇ ਵੱਟ ਕੇ।
ਕੋਈ ਨਹੀਂ, ਮੈਂ ਤਾਂ ਖਾ ਲੂੰਗੀ, ਤੂੰ ਵੀ ਖਾ ਲਈ ਫਿਰ ਹੁੰਦੀ ਦੇ।
ਮੈਂ ਤਾਂ ਸ਼ੌਂਕ ਹੀ ਨਹੀਂ, ਮੈਂ ਤਾਂ ਬਲੱਡ ਵੱਧਦਾ ਮੇਰਾ ਤਾਂ, ਮੈਂ ਤਾਂ ਮਿੱਠਾ ਖਾਂਦੀ ਨਹੀਂ।
ਚੱਲ ਭੂਆ, ਹੁਣ ਜਦੋਂ ਆ ਗਏ ਤੂੰ ਬੋਲਣਾ ਨਹੀਂ ਚਾਹੀਦੀ, ਠੀਕ ਆ ਨਾ?
ਚੱਲ ਨੀ, ਤੂੰ ਕਿਉਂ ਜਦਾਈ ਖੜੀ ਐ ਭੂਆ ਨਾਲ?
ਵੇਖੂੰਗੀ, ਤੂੰ ਜਾਂਦੀ ਰਹਿ ਕੁੜੀਏ ਜੀ।
ਬੋਲਣੀ ਨਹੀਂ, ਚੁੱਪ ਕਰ ਜਾ।
ਮੈਨੂੰ ਚਾਰ ਦੇਗਾ ਤੁਹਾਡੇ ਪਸ਼ੂ ਚਾਰੇ, ਮੇਰੇ ਬੰਦੇ ਚਾਰੇ ਵੇ ਆ।
ਬੋਲਣੀ
ਕਿੱਥੇ ਫਿਰਦੀਆਂ ਤੁਸੀਂ? ਭੂਆ ਨੂੰ ਭੇਚਦੀਆਂ ਹਰਾਮ ਖਾਣੀਆਂ। ਖਾ ਖਾ ਮੇਰੇ ਭਰਾ ਦਾ ਕਰਕੇ ਮੈਂ ਫੈਸਰੀਆਂ ਦੋਨੇ ਮਾਵਾਂ ਧੀਆਂ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਅਖੇ ਧੀ ਜੰਮੀ ਭੈਣ ਵਿਸਰੀ ਤੇ ਭੂਆ ਕਿਹਦੇ ਯਾਦ। ਇਹ ਸੱਚੀਆਂ ਹੀ ਬਣਾਈਆਂ ਕਿਸੇ ਨੇ ਕੱਢ ਕੱਢ ਤੱਤ, ਇਹ ਐਵੇਂ ਨਹੀਂ ਬਣਾਈਆਂ ਕਿਸੇ ਨੇ, ਇਹ ਸੱਚੇ ਹੀ ਆ।
ਤੇ ਨੀ ਭੱਜ ਕੇ ਪੁੱਤ। ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੋ?
ਅਕਾਲ, ਹੋਰ ਠੀਕ? ਹਾਂ ਠੀਕ ਹੈ।
ਆ ਜਾਓ
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਹਾਂਜੀ
ਆ ਜਾਓ।
ਵੇਖ ਪੁੱਤ ਕਿੰਨਾ ਕੰਮ ਕਰਦੇ ਆ, ਡਰਮੀ ਰੱਖੀ ਪਈ ਹੈ ਬਸ।
ਹਾਂਜੀ।
ਹੈਂ ਆਇਆ ਆ ਗਈ
ਸਾਡੀ
ਹੈਂ।
ਪੁੱਤ ਤੂੰ ਚੁੱਪ ਕਰ ਜਾ, ਜਾ ਪਾਣੀ ਪੂਣੀ ਲੈ ਕੇ ਆ ਮੇਰਾ ਸੋਹਣਾ ਪੁੱਤ, ਜਾ।
ਅੱਛਾ, ਬਿਮਾਰ ਬਮੂਰ ਐ ਤੋ ਤਾਂ ਮੈਨੂੰ ਦੱਸ ਗਈ ਭੈਣ ਜੀ, ਬਿਮਾਰ ਬਮੂਰ ਐ ਪਈ ਹੈ।
ਨਹੀਂ ਭੈਣ ਜੀ, ਬਿਮਾਰ ਕਿੱਥੇ ਐ ਤਾਂ?
ਬਿਮਾਰ ਕਾਹਨੂੰ ਕਰਤੀ ਸੀ ਤਾਂ ਨਹੀਂ ਮੈਂ ਕਰਤੀ
ਕੀ ਹੋ ਗਿਆ ਭੈਣ ਜੀ, ਕੀ ਹੋ
ਨਹੀਂ ਨਹੀਂ,
ਕਰਤਿਆ
ਗਈ?
ਕੁਛ ਨਹੀਂ ਭੈਣ ਜੀ, ਕੁਛ ਨਹੀਂ।
ਭੂਆ ਭੂਆ ਸਿਰ ਤੇ ਹੱਥ ਧਰ ਦੇ ਭੂਆ, ਸਿਰ ਤੇ, ਸਿਰ ਤੇ ਹੱਥ ਧਰ ਦੇ, ਸਿਰ ਤੇ।
ਹੋ ਗਿਆ ਭੈਣ ਜੀ, ਐਂ ਕਾਹਤੋਂ ਕਰਦੇ ਹੋ?
ਆ ਮੇਰੀ ਉਹਨਾਂ ਨੇ
ਤਰਾਦਾ ਵੀਰ, ਤਰਾਦਾ ਤੁਸੀਂ।
ਬਹਿ ਜਾ ਪੁੱਤ। ਨੀ ਆ ਕੀ ਹੋ ਗਿਆ ਭੈਣ ਜੀ?
ਮੰਮੀ ਕੁਰਸੀਆਂ ਲੈ ਕੇ
ਇਹ ਇਹਨਾਂ ਦਿਮਾਗੀ ਅੱਛਾ ਤਾਂ ਐਂ ਕਰਦੇ
ਹਾਂ ਵੇ ਹਲਾਤਾ ਹਲਾਤਾ ਹਲਾਤਾ
ਵੇਖਣ 'ਚ ਤਾਂ ਲੱਗਦੇ ਨੀ।
ਇਹ ਐਂ ਹੀ ਆ ਭੈਣ ਜੀ, ਤੁਹਾਨੂੰ ਕੀ ਪਤਾ।
ਹਲਾਤਾ।
ਜਾ ਪੁੱਤ ਪਾਣੀ ਲਿਆ ਰਿਸ਼ਤੇਦਾਰਾਂ ਵਾਸਤੇ,
ਆ ਮਾਂ, ਆ ਮਾਂ ਚੱਲ ਗਏ।
ਭਾਬੀ ਆ ਰਹਿ ਗਈ ਸੀ ਕਸ, ਐ ਵੀ ਕੱਢਤੀ।
ਜਾ ਤੂੰ।
ਧੰਨਵਾਦ
ਹੋਰ ਠੀਕ ਹੋ ਭੈਣ?
ਕੀ ਹੋ ਗਿਆ ਭੈਣ ਜੀ?
ਇਹ ਦਿਮਾਗੀ ਆ
ਆ
ਤੁਹਾਨੂੰ ਦੱਸਿਆ ਨਾ ਨਹੀਂ,
ਨਹੀਂ ਦਿਲਾ।
ਕੀ ਅਪਸੈਟ ਤਾਂ ਲੱਗਦੇ ਤਾਂ ਹੈ ਨਹੀਂ ਭੈਣ ਜੀ ਵੇਖਣ 'ਚ, ਕੀ ਗੱਲ ਹੈ?
ਇਹ ਐਂ ਕਰਦੇ ਆ ਸਾਡੇ ਰਿਸ਼ਤੇਦਾਰ।
ਭੈਣ ਜੀ, ਜਦੋਂ ਆਪਦੇ ਹਾਲਾਤ ਇੰਨਾ ਫਿਰ ਬੰਦੇ ਦਾ ਦਿਮਾਗ ਹੱਲ ਜਾਂਦਾ।
ਭੈਣ ਜੀ ਤੁਸੀਂ ਛੱਡੋ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂ ਭੈਣ ਜੀ ਠੀਕ ਹੈ।
ਸਾਡੀ ਹੱਸੀ ਜਾਂਦੇ ਦੀਦੀ,
ਠੀਕ ਹੋ?
ਮੈਨੂੰ ਤਾਂ ਭੈਣ ਜੀ ਦੀ ਚਿੰਤਾ ਹੋਈ ਜਾਂਦੀ ਐ, ਕਾਹਤੋਂ ਕਰੀ ਜਾਂਦੇ ਆ?
ਸਾਡੀ ਭੂਆ ਤਾਂ ਹੀ ਕਰ।
ਨਹੀਂ ਕੋਈ ਚਿੰਤਾ ਵਾਲੀ ਗੱਲ ਨੀ।
ਇੰਨਾ ਕਾਹਤੋਂ ਇਹ ਘਬਰਾਏ ਕਾਹਤੋਂ ਪਏ ਆ?
ਇਹ ਐਂ ਘਬਰਾਉਂਦੇ ਆ, ਇਹਨਾਂ ਨੂੰ ਐਤਕੀ ਲੋੜ ਹੀ ਨਹੀਂ ਗਈ ਤਾਂ ਘਬਰਾਉਂਦੇ ਆ।
ਹਾਂ ਮੰਗਦੀ ਆ ਮੈਂ ਲੋਹੜੀ।
ਨਹੀਂ ਭੈਣ ਜੀ, ਤੁਹਾਡਾ ਹੱਕ ਸੀ ਲੋਹੜੀ ਦੇ ਕੇ ਆਉਂਦੇ ਵਿਚਾਰੀ ਨੂੰ।
ਮੰਮੀ ਮੰਮੀ ਆ ਜਾ, ਪਾਣੀ ਲਿਆ
ਭੈਣ ਜੀ
ਐਂ ਤਾਂ ਬੰਦੇ ਦੀ ਰੂਹ ਦੁਖੀ
ਕੇ।
ਖੜ ਜਾ ਪੁੱਤ, ਹਾਲ ਚਾਲ ਪੁੱਛ ਲੈਣ ਦੇ ਮੈਨੂੰ, ਤੂੰ ਪਾਣੀ ਉੱਥੇ ਚੱਲ ਲੈ ਕੇ ਆ।
ਹੁੰਦੀ ਆ ਜੀ।
ਮੈਂ ਵੀ ਲੈ ਕੇ ਮੈਂ ਕਿਹਾ ਤੁਸੀਂ ਆ ਜਾਓਗੇ ਨਾ ਸਾਹੇ ਚਿੱਠੀ ਲੈ ਕੇ, ਨਾਲੇ ਤਾਂ ਵਿਆਹ ਦਾ ਡੱਬਾ ਦੇ ਆਉਂਗੀ, ਨਾਲੇ ਲੋਹੜੀ ਦੇ ਆਉਂਗੀ।
ਹਾਂ ਹਾਂ ਹਾਂ, ਚੱਲ ਭਾਈ ਧੀਆਂ ਨੂੰ ਤਾਂ ਝਾਕ ਹੁੰਦੀ ਆ ਪੇਕਿਆਂ ਦੀ।
ਹੋਰ ਨਹੀਂ ਅੱਗੇ ਕਦੇ ਨਹੀਂ ਅਸੀਂ ਖਾਲੀ ਜਾਣ ਦਿੱਤੀ ਲੋਹੜੀ ਦੀਵਾਲੀ, ਇਹਨਾਂ ਨੂੰ ਦੇ ਕੇ ਹੀ ਆਉਂਦੇ ਹਾਂ ਅਸੀਂ ਹਰ ਵਾਰੀ।
ਹੂੰ, ਠੀਕ ਆ, ਫਿਰ ਤਾਂ ਭੈਣ ਜੀ ਗੁੱਸੇ ਐ।
ਹੋਰ ਠੀਕ ਹੈ ਆਪਣੇ? ਤਾਂ ਗੁੱਸੇ ਆ ਇਹ, ਅੱਜ ਹੀ ਆਏ ਆ ਸੁਬਾਹ ਹੀ।
ਠੀਕ, ਚੱਲ ਕੋਈ ਨੀ।
ਹਾਂ ਤੇ ਹੋਰ ਠੀਕ ਹੋ ਭੈਣ ਜੀ?
ਹਾਂ ਠੀਕ ਠਾਕ ਵਧੀਆ।
ਠੀਕ ਹੋ ਪੁੱਤ ਤੁਸੀਂ? ਠੀਕ ਹੋ? ਠੀਕ।
ਗੁੱਸੇ ਗੱਲ ਕਰ ਲਓ ਸਾਡੇ ਨਾਲ।
ਮੈਂ ਤਾਂ ਕਿਸੇ ਇਹ ਤਾਂ ਰੱਬ ਨਾਲ।
ਕੀ ਹੋ ਗਿਆ ਭੈਣ ਜੀ, ਤਾਂ ਵੀ ਇੰਨਾ ਕੀ ਗੁੱਸਾ ਹੋ ਗਿਆ ਤੁਹਾਨੂੰ? ਲੈ ਨੀ ਪਤਾ, ਮੈਂ ਇੱਧਰ ਬੈਣੀ ਆ ਬੈਂਦਾ। ਹੋਰ ਕੀ ਹੋ ਗਿਆ ਭੈਣ ਜੀ?
ਵੇਖ ਭੈਣ, ਗੱਲ ਮੂੰਗਫਲੀਆਂ ਦੀ, ਮੁੰਡੇ ਦਾ ਵਿਆਹ ਕਰ ਲਿਆ ਤੇ ਮੈਨੂੰ ਫੋਨ ਮੈਂ ਬੱਚੀ ਮੈਂ
ਹਾਂ ਹਾਂ ਹੂੰ ਹਾਂ, ਅੱਛਾ ਤੁਹਾਨੂੰ ਦੱਸਿਆ ਹੀ ਨਹੀਂ ਸੀ ਪਹਿਲਾਂ।
ਨਾ
ਲੈ ਇਹ ਤਾਂ ਗੁੱਸਾ ਆਉਂਦਾ ਹੀ ਆ ਫਿਰ।
ਆ ਲਓ ਜੀ ਪਾਣੀ।
ਤਾਂ ਸਹੀ ਆ ਭੈਣੇ ਤੇਰੀ ਨਾਰਾਜ਼ਗੀ ਤਾਂ, ਗੁੱਸਾ ਤਾਂ ਆਉਂਦਾ ਹੀ ਆ।
ਲਓ ਭੂਆ ਜੀ ਪਾਣੀ। ਹੋਰ ਲੈਣਾ? ਇਹ ਸਿਆਉਣੀ ਆ।
ਸੁਣਦੀ ਕਿਤੇ ਜਾ ਜਾ ਅਕੇ ਸੰਗ ਸੁੱਕ ਜੇ ਤੂੰ ਪਾਣੀ ਪੀ ਲੈ। ਨਾ ਮੈਂ ਮਾੜਾ ਕੀ ਕਰਤਾ?
ਚੱਲ ਕੋਈ ਨੀ ਭੈਣ ਜੀ, ਚੁੱਪ ਕਰ ਜਾਓ।
ਚੱਲ ਕੋਈ।
ਹੈਂ ਫਿਰ ਕੀ ਹੋ ਗਿਆ? ਚੱਲ
ਹੈ ਨਹੀਂ ਕੱਢਣ ਪਾਉਣ ਨੂੰ ਇਹਨਾਂ ਚ ਕੁਛ।
ਹੈਂ
ਕੁੜੀ ਨਾ ਡੋਬ ਦਿਓ ਭਾਈ, ਮੈਂ ਤੁਹਾਨੂੰ ਦੱਸਦਾ, ਫੇਰ ਨਾ ਆਖਿਓ ਭੂਆ ਨੇ ਦੱਸਿਆ। ਐਡੀ ਚੀਪੜ ਮੇਰੀ ਭਰਜਾਈ, ਮੈਨੂੰ ਪਿੰਡੇ ਦੀ ਜੂੰ ਮਰੀ ਨੀ। ਜਦੋਂ ਆਪਦੇ ਘਰ ਦੀ ਧੀ ਦੀ ਕਦਰ ਨਹੀਂ, ਬਗਾਨੀ ਦੀ ਕਿੱਥੋਂ ਕਰਨੀ ਇਹਨਾਂ ਨੇ?
ਮੈਂ ਤਾਂ ਸੁਣਿਆ ਸੀ ਇਹ ਬਾਹਲੀ ਚੰਗੀ ਹੈ।
ਰੱਬ ਦਾ ਨਾਂ ਹੀ ਚੰਗਾ ਪੁੱਤ, ਰੱਬ ਦਾ ਨਾਂ। ਹਾਂ ਬੈਠੀ ਤੁਹਾਡੇ ਸਾਹਮਣੇ।
ਹਾਏ ਤੇ ਮੈਨੂੰ ਤਾਂ ਆਪ ਇੰਨੀ ਸਲੈਤ ਦਿੱਤੀ ਸੀ ਤੇ ਮੈਂ ਤਾਂ ਤਾਂ ਰਿਸ਼ਤਾ ਕਰਾਤਾ।
ਖਰੇ ਕਿਹੜੇ ਤੋਂ ਪੁੱਛ ਲਿਆ? ਤਾਂ ਐਡੀ ਕਾਲੇ ਮੂੰਹ ਵਾਲੀ ਆ ਮੇਰੀ ਭਰਜਾਈ, ਤੂੰ ਗੱਲ ਹੀ ਛੱਡ ਦੇ। ਆ ਪਿੱਛੇ ਜਿਹੜੇ ਛਿੰਮ ਛਿੰਮ ਜੀ ਆ ਜਿਹੜੀ, ਮੈਂ ਸੁਣਦੀ ਬੋਲਦੀ ਤੇ ਤੁਹਾਡੀ ਧੀ ਨਾਲ ਕੱਲ ਨੂੰ ਕੀ ਕਰਨਗੇ?
ਹਾਂ ਹਾਂ ਹਾਂ
ਤੂੰ ਮੈਨੂੰ ਨਹੀਂ ਛੱਡਦੀਆਂ। ਤੁਹਾਡੇ ਸਾਹਮਣੇ ਸੰਗ ਸੁੱਕ ਜੂ, ਪਾਣੀ ਪੀ ਲੈ।
ਭੈਣ ਜੀ ਤੇਰੀ ਗੱਲ ਤਾਂ ਸਹੀ ਆ, ਬਾਅਦ ਚ ਮੈਨੂੰ ਲਾਂਭੇ ਨਾ ਮਿਲਣ।
ਹਾਂ ਤੈਨੂੰ ਰੋਜ਼ ਹੀ ਚਿੱਤਰ ਪਿਆ ਕਰਨਗੇ ਲਾਂਭੇ, ਤੂੰ ਛੱਡ। ਮੈਨੂੰ ਇਉਂ ਦੱਸੋ ਵੀ ਕਿਲੋ ਮੂੰਗਫਲੀ ਜੋਗੇ ਵੀ ਨਹੀਂ।
ਇਹ ਤਾਂ ਗੱਲ ਭੈਣ ਜੀ ਤੇਰੀ ਸਹੀ ਆ।
ਹਾਂ, ਜੇ ਰਿਸ਼ਤਿਆਂ ਦੀ ਕਦਰ ਹੀ ਹੋਵੇ ਤਾਂ ਮੇਰੇ ਕੋਲੇ ਪਹੁੰਚਣ। ਇਹ ਤਾਂ ਮੈਂ ਫੋਨ ਕਰ ਲਿਆ ਤੇ ਮੈਨੂੰ ਪਤਾ ਲੱਗ ਗਿਆ ਵੀ ਮੀਤੇ ਦਾ ਵਿਆਹ ਬੰਨੇ, ਤੇ ਮੈਨੂੰ ਕਿਹਨੇ ਦੱਸਣਾ ਸੀ? ਹਜੇ ਭੂਆ ਮਾੜੀ।
ਚੱਲ ਕੋਈ ਨਹੀਂ ਭੈਣ ਜੀ, ਚੁੱਪ ਕਰ ਜਾ ਫਿਰ, ਕਾਹਦੇ
ਆਪਾਂ ਤਾਂ ਭਾਈ ਤੁਹਾਨੂੰ ਮਾਤੀ ਦਿੰਨੇ ਆ ਵੀ ਖੁਸ਼ੀ ਨੂੰ ਰਿਸ਼ਤਾ ਕਰੋ। ਆ ਲੈ ਜਾਓ ਡੱਬਾ ਜਾਂ ਕੋਈ ਨੀ ਘਰੇ ਖਾ ਲਿਓ।
ਐਂ ਕਾਹਤੋਂ ਕਹਿੰਦੀ ਆ ਭੈਣ ਜੀ?
ਮੈਂ ਫਿਰ ਸਮਝਦਾਰ ਨੂੰ ਤਾਂ ਭੈਣ ਜੀ ਇਸ਼ਾਰਾ ਕਾਫੀ ਹੁੰਦਾ। ਕੋਈ ਮੇਰਾ ਜੀ ਨਹੀਂ ਕਰਦਾ ਆਪਦੇ ਭਤੀਜੇ ਦਾ ਘਰ ਖਰਾਬ ਕਰਨ ਨੂੰ। ਹਾਂ, ਇਹਨੂੰ ਮੈਂ ਦੱਸਤਾ।
ਹੁਣ ਪੁੱਤ ਕੀ ਕਰਗੇ
ਮੈਂ ਤਾਂ ਆਪ ਉਹੀ ਸੋਚੀ ਜਾਂਦੀ ਹਾਂ, ਮੈਂ ਘਰੇ ਆ ਕੇ ਕੀ ਕਹੂੰਗੀ?
ਸੋਚਣਾ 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 ਡੱਬਾ ਜਿਹਾ ਖਾ ਲਿਓ ਘਰੇ ਕਿ ਭਾਈ ਵੀ ਉਹ ਤਾਂ ਬੁੜੀ ਲੜੀ ਜਾਂਦੀ ਸੀ ਕਿ ਮਾਵਾਂ ਧੀਆਂ ਲੜੀ ਜਾਂਦੀਆਂ ਸੀ।
ਹੈਂ?
ਕੰਮ ਨਿਬੇੜ।
ਹੁਣ ਤੂੰ ਵੇਖ ਪੁੱਤ, ਤੇਰੀ ਕੀ ਰਾਏ ਆ? ਘਰੇ ਕੀ ਕਵਾਂਗੇ ਆਪਾਂ ਜਾ ਕੇ?
ਮੈਂ ਕੀ ਕਵਾਂ?
ਘਰੇ ਕੀ ਕਵਾਂਗੇ?
ਘਰੇ ਕਹਿਣ ਕਹਿਣ ਚ ਰਹਿ ਜਿਓ, ਘਰੇ ਕਹਿਣ ਕਹਿਣ ਚ ਰਹਿ ਜਿਓ, ਸਾਡੀ ਕੁੜੀ
ਮੈਂ ਕਹਿ ਦਾਂਗੇ ਰਿਸ਼ਤਾ ਤੋੜਿਆ ਏ।
ਆ ਲਓ ਚਾਹ ਜੀ, ਚਾਹ।
ਡੋਬੀ ਜਾਓ ਸਾਰੀ ਉਮਰ।
ਚਾਹ ਲੈ ਲਓ ਭੈਣ ਜੀ। ਕੀ ਹੋ ਗਿਆ ਭੈਣ ਜੀ?
ਨਹੀਂ ਬਸ ਚਾਹ ਚੂਹ ਤਾਂ ਨਹੀਂ ਪੀਣੀ ਅਸੀਂ।
ਨਹੀਂ ਨਹੀਂ, ਚਾਹ ਤਾਂ ਪੀਵੋ। ਕੀ ਗੱਲ
ਨਹੀਂ
ਨਹੀਂ ਨਹੀਂ, ਚਾਹ
ਹੋ
ਨਹੀਂ,
ਚੂਹ ਨਹੀਂ ਪੀਣੀ
ਕੀ
ਚਾਹ ਨਹੀਂ।
ਅਸੀਂ, ਬਸ ਜਾਣੇ
ਗੱਲ ਹੋ ਗਈ ਪੁੱਤ?
ਨਹੀਂ
ਆ।
ਕੀ ਗੱਲ ਹੋ ਗਈ?
ਨਹੀਂ ਨਹੀਂ ਨਹੀਂ।
ਚਾਹ ਪੀ ਲਓ ਜੀ।
ਹਾਏ, ਕੀ ਗੱਲ ਹੋ ਗਈ? ਚਾਹ ਤਾਂ ਫੜੋ, ਫੜ ਪੁੱਤ ਚਾਹ।
ਨਹੀਂ ਨਹੀਂ।
ਆ ਆ ਬਿਸਕੁਟ ਇੱਧਰ ਕਰ ਭੈਣ ਨੂੰ ਦੇ।
ਭੂਆ ਜੀ, ਚਾਹ ਪੀਓ। ਬਰਫੀ ਆ ਮੰਮੀ।
ਆ ਬਰਫੀ ਆ ਭੈਣ ਨੂੰ ਦੇ।
ਇਹ ਉਹਦੀ ਬਿਸਕੁਟ ਬਿਸਕੁਟ
ਆ ਲਓ, ਖਾਓ ਪੁੱਤ। ਜੇ ਸੀ ਨਾ ਵੇਸਣ ਦੀ ਬਣਾਈ ਸੀਗੀ ਤੇ ਵੇਸਣ ਥੋੜਾ ਜਿਹਾ ਚੜ ਗਿਆ।
ਤੇ ਹੋਰ ਆ ਭੂਆ ਜੀ ਨੂੰ ਵੀ ਦੇ ਦਿਓ। ਲਓ ਭੂਆ ਜੀ ਬਰਫੀ।
ਨਾ ਮੇਰੇ ਤੇ ਜੜ੍ਹਾਂ ਚ ਪਾਈ ਜਾਂਦੀ, ਮੈਂ ਤਾਂ ਖਾਣੀ ਨਹੀਂ।
ਰਹਿਣ ਦੇ ਇਹਨੂੰ ਤਾਂ, ਰਹਿਣ ਦੇ ਇਹਨੂੰ ਤਾਂ ਖਾ। ਹੋਰ ਭੈਣ ਜੀ?
ਐਂ ਕਾਹਤੋਂ ਆਣੇ ਭੈਣ ਜੀ, ਦੋ ਖਾਣ ਨੂੰ ਨਾਲ ਹੀ ਲੈ ਦੱਸ, ਇੱਕ ਅੱਧੀ ਖਾ ਲਓ।
ਉਹਨਾਂ ਨੇ ਖਾਣੀ ਨਹੀਂ, ਉਹਨਾਂ ਦੀਆਂ ਸ਼ੂਗਰ ਆ, ਉਹਨਾਂ ਨੂੰ ਸ਼ੂਗਰ ਆ, ਫਿਰ ਐਵੇਂ
ਹੈਂ?
ਜਾੜਾ ਨਹੀਂ ਕੰਮ ਕਰਦੀਆਂ।
ਉਹ ਮੇਰੀ ਤਾਂ ਭਰਜਾਈ ਮਿੱਠਾ ਵਾਲਾ ਬੋਲਦੀ, ਮੈਨੂੰ ਤਾਂ ਦੂਰੋਂ ਸ਼ੂਗਰ ਹੋ ਜਾਂਦਾ ਭੈਣ ਜੀ।
ਜਾਣਾ ਨਹੀਂ ਕੰਮ।
ਸ਼ੂਗਰ ਕਰ ਦਿੰਦੀ ਹੈ ਬੰਦੇ ਨੂੰ ਜਿਹਨੂੰ ਦਸ ਮਿੰਟ ਬੋਲ ਲੇ।
ਚੱਲ ਕੋਈ ਨਹੀਂ ਭੈਣ ਜੀ, ਚੁੱਪ ਕਰ।
ਇੰਨੀ ਮਿੱਠੀ ਬੋਲੀ।
ਹੋਰ ਠੀਕ ਹੈ ਭੈਣ ਜੀ? ਹੁਣ ਫਿਰ ਆਪਾਂ ਕਿੰਨੀ ਤਰੀਕ ਦਾ ਵਿਆਹ ਲੈ ਕੇ ਆਏ ਹੋ ਤੁਸੀਂ?
ਹਾਂ ਠੀਕ ਹੈ,
ਫੜਾਓ ਸਾਹਿਬ ਜੀ।
ਦੇਣੇ ਆ ਕੋਈ ਨੀ।
ਕੀ ਵੇਖਦੇ ਹੋ ਭੈਣ ਜੀ? ਕਿਹਨੂੰ ਵੇਖਣਾ?
ਨਹੀਂ ਨਹੀਂ, ਉਹ ਤਾਂ
ਕੇ ਬਹਿ ਗਏ, ਪਹਿਲਾਂ ਸਾਰੀਆਂ ਗੱਲਾਂ ਕਰ ਹਟੇ ਹਨਾ।
ਨਾ, ਇਹ ਤਾਂ ਬੋਲੀ ਨਹੀਂ ਵਿਚਾਰੀ।
ਛੱਡਿਆ ਹੀ ਛੱਡਿਆ ਨਹੀਂ ਬੋਲਣੀ।
ਨਹੀਂ ਭੈਣ ਜੀ, ਇਹਦੇ ਤਾਂ ਮੂੰਹ 'ਚ ਜ਼ਬਾਨ ਨਹੀਂ ਹੈ, ਵਿਚਾਰੀ ਕਿੱਥੋਂ ਬੋਲੂ? ਕੀ ਕੁਛ ਕਰਨਾ।
ਨਾ ਮੈਂ ਤਾਂ ਵੇਖਿਆ ਨਹੀਂ ਭੈਣ ਜੀ ਕਾਰਡ, ਦੇਖਦੇ ਆ ਕੋਈ ਨੀ।
ਹੈ ਆਂਟੀ, ਤੁਸੀਂ ਗੱਲ ਗੱਲ ਤੇ ਦੇਖਦੇ ਆ ਦੇਖਦੇ ਆ ਦੇਖਦੇ ਆ ਕਾਹਤੋਂ ਲੱਗੇ ਪਏ ਹੋ ਕਰਨ? ਕਿਹਨੂੰ ਦੇਖਣਾ ਹੁਣ?
ਉਹ ਨਾ ਗੱਲ ਐ ਸੀ, ਘਰੋਂ ਆ ਗਿਆ ਫੋਨ ਸਾਨੂੰ ਮਾੜਾ ਜਿਹਾ।
ਹੂੰ।
ਹਾਂ, ਤੇ ਉਹ ਪਤਾ ਨਹੀਂ ਕਾਹਦੀ ਵਿਚਾਰ ਜੀ ਕਰੀ ਬੈਠੇ। ਉਹ ਆਂਦੇ ਚਿੱਠੀ ਤੁਸੀਂ ਸਾਰੀ ਚਿੱਠੀ ਨਾ ਦੇ ਕੇ ਆਇਓ ਇਹਨਾਂ ਨੂੰ ਨਾਲ ਹੀ।
ਕਿਉਂ ਭੈਣ ਜੀ, ਵਿਚਾਰ ਕਾਹਦੀ ਕਰ ਲਈ? ਸਾਡੇ ਦਾ ਨਹੀਂ ਕੋਈ ਵਿਚਾਰ।
ਨਹੀਂ ਆ, ਨਹੀਂ ਪਤਾ ਨਹੀਂ ਭੈਣ ਜੀ ਐ ਤਾਂ।
ਤੁਸੀਂ ਤਾਂ ਵਾਹਿਗੁਰੂ ਦਾ ਨਾਂ ਲਓ ਤੇ ਚਿੱਠੀ ਸਾਈ ਚਿੱਠੀ ਸਾਨੂੰ ਫੜਾ ਕੇ ਜਾਓ, ਅਸੀਂ ਵੀ ਕੋਈ ਕੰਮ ਕਰਨ ਵਾਲੇ ਬਣੀਏ ਗਾਂ।
ਨਹੀਂ ਜੀ, ਸਾਡੇ ਵਿੱਚ
ਹੁਣ ਅਸੀਂ ਇੰਨੇ ਦਿਹਾੜੀਏ ਪਾਏ ਆ ਖੇਤ, ਇੰਨੀ ਸਪਰੇਅ ਕੀਤੀ ਆ, ਇੰਨੀ ਵਾਹੀ ਆ ਸਾਡੀ ਸੌ ਕਿੱਲੇ ਵਾਂਗੂ।
ਨਹੀਂ ਨਹੀਂ, ਉਹ ਨਾ ਕੁੜੀ ਦੇ ਦਾਦੇ ਦੀ ਬਾਹਲੀ ਚੱਲਦੀ ਹੈ ਘਰੇ।
ਦਾਦੇ ਦੀ ਚੱਲਦੀ ਆ, ਦਾਦਾ ਜੀ ਨਾਲ ਆ ਗੁੱਡੀ
ਦਾਦੇ ਦੀ।
ਸਾਡੀ ਹਜੇ ਘੱਟ ਚੱਲਦੀ ਆ ਜੀ ਘਰੇ, ਦਾਦੇ ਦੀ ਬਾਈ ਚੱਲ।
ਗੱਲ ਕਰੇ। ਲੈ ਕੇ ਰੱਬ ਦਾ ਨਾਂ ਫੜਾਓ ਸਾਹੇ ਚਿੱਠੀ, ਬੋਲੋ ਵਾਹਿਗੁਰੂ।
ਹੋਰ ਤਾਂ ਤੁਸੀਂ ਅੱਜ ਦਾਦਾ ਜੀ ਨੂੰ ਪੁੱਛ ਕੇ ਨਹੀਂ ਆਏ ਸੀ?
ਕਰਮ ਵਾਲੀਆਂ ਭਾਈ ਜਿਹੜੇ ਦਾਦੇ ਦਾਦੀਆਂ ਦੀ ਪੁੱਛਦੇ, ਭਾਈ ਜਿਹੜੇ ਦਾਦੇ ਦਾਦੀਆਂ ਨੂੰ ਪੁੱਛਦੇ।
ਨਹੀਂ ਭੈਣ ਜੀ, ਨਹੀਂ ਤਾਂ ਬਾਹਲੀ ਚੱਲਦੀ ਆ।
ਸਾਡੇ
ਕਰਮ ਵਾਲੇ।
ਹਾਂ।
ਲੈ ਕੇ ਰੱਬ ਦਾ ਨਾਂ ਵਾਹਿਗੁਰੂ ਤੇ ਫੜਾਓ ਸਾਹੇ ਚਿੱਠੀ ਸਾਨੂੰ।
ਨਹੀਂ ਨਹੀਂ ਪੁੱਤ, ਵੱਡਿਆਂ ਦੀ ਮੰਨਣੀ ਵੀ ਪੈਂਦੀ ਹੈ ਧੀਏ।
ਨਹੀਂ
ਭੂਆ ਜੀ ਤੁਸੀਂ ਬੋਲੋ, ਤੁਸੀਂ ਸਾਡੇ ਘਰ ਦੇ ਵੱਡੇ ਹੋ।
ਜੀ, ਤੁਹਾਡੀ ਤਾਂ ਅਸੀਂ ਮੰਨ
ਕੋਈ ਨਹੀਂ ਭਾਈ, ਲੈ ਜਾਓ ਤਾਂ ਚਿੱਠੀ ਮੋੜ ਕੇ ਦੋ ਦਿਨਾਂ ਨੂੰ ਫੇਰ ਫੜਾ ਜੀ।
ਲੈ ਇਹਨੇ ਤਾਂ ਬੋਲਤੀ ਤਾਹੇ ਚਿੱਠੀ, ਸਾਹੇ ਚਿੱਠੀ ਹੁੰਦੀ ਆ
ਜਿਹੜੀ ਵਿਚਾਰ ਤਾਂ ਵਿਚਾਰ ਹੀ ਹੁੰਦੀ।
ਹਾਏ
ਜੀ, ਸਾਡੇ
ਕੁੜੇ
ਭੈਣ ਜੀ,
ਵੱਡੇ ਦੀ ਮੰਨੀ ਦੀ
ਸਗਨਾਂ ਦਾ ਟਾਈਮ ਕੋਈ
ਮੇਰੀ ਗੱਲ
ਆ
ਦੇਣਾ।
ਸੁਣੋ, ਮੈਂ ਕੋਈ ਵਿਚਾਰ ਨਹੀਂ ਕਦੇ ਕੀਤੀ।
ਜੀ।
ਹਾਂ
ਸਾਡੇ ਤਾਂ ਕਰਦੇ ਆ ਨਾ ਫਿਰ।
ਭਾਈ ਧੀ ਵਾਲੇ ਤਾਂ ਸੌ ਵਿਚਾਰ ਕਰ।
ਹਾਂਜੀ,
ਤੇ ਤੁਸੀਂ ਪੁੱਤ ਘਰੋਂ ਵੇਖ ਕੇ ਤੁਰਨਾ ਸੀਗਾ।
ਤੇ ਉਦੋਂ ਕੋਈ ਗੱਲ ਹੀ ਨਹੀਂ ਸੀ।
ਸਾਨੂੰ ਤਾਂ ਪਿੱਛੇ ਫੋਨ ਆਏ ਆ ਜੀ।
ਚੱਲ ਕੋਈ ਨੀ, ਚੱਲ ਕੋਈ ਨੀ ਮੰਮੀ, ਆਪਾਂ ਕਿਉਂ ਧੱਕਾ ਕਰਨਾ ਇਹਨਾਂ ਨਾਲ। ਚੱਲ ਕੋਈ ਨੀ, ਵਿਚਾਰਿਆਂ ਦੇ ਕੋਈ ਵਿਗਨ ਨਾ ਪੈ ਜੇ ਗੱਲ।
ਹੋਰ ਚੱਲ ਗਏ ਪੁੱਤ, ਚੱਲ ਹੋਰ।
ਮਾੜਾ ਜਿਹਾ ਦਿਖਾ ਤਾਂ ਦੋ।
ਨਹੀਂ ਨਹੀਂ,
ਨਾ ਹੁਣ ਆਹ ਡੱਬੇ ਦਾ ਕੀ ਕਰਦੇ?
ਨਾਲ ਹੀ ਲੈ ਚੱਲੋ ਮੋੜ ਕੇ।
ਡੱਬਾ ਕਿਵੇਂ ਕੀ ਕਰਨਾ?
ਫੇਰ ਆਵਾਂਗੇ ਹੁਣ। ਚੰਗਾ ਭੈਣ ਜੀ।
ਠੀਕ ਆ, ਠੀਕ ਹੈ ਜੀ, ਠੀਕ ਆ ਭੈਣ ਜੀ।
ਹਾਏ, ਅਸੀਂ ਤਾਂ ਇੰਨੀਆਂ ਤਿਆਰੀਆਂ ਕੀਤੀਆਂ ਸੀਗੀਆਂ।
ਚੰਗਾ ਪੁੱਤ, ਚੰਗਾ ਚੰਗਾ
ਇਹਦੀ ਮਾਸੀ ਨੇ ਵੀ ਆਉਣਾ ਸੀ ਭੈਣ ਜੀ। ਚੰਗਾ ਪੁੱਤ, ਫਿਰ ਕੱਪੜੇ ਤੁਹਾਨੂੰ ਮੈਂ ਉਦੋਂ ਹੀ ਦਵਾਂ ਹਨਾ?
ਚੰਗਾ ਪੁੱਤ, ਚੰਗਾ ਭੈਣ ਜੀ।
ਚੰਗਾ ਭਾਈ, ਚੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਮੰਮੀ ਤੂੰ ਅਹ, ਆ ਲੈ, ਸੌ ਸੌ ਰੁਪਇਆ ਸਲਾਮੀ ਦਾ ਦੇ, ਕੋਈ ਨੀ, ਸਲਾਮੀ ਦੇ।
ਨਹੀਂ ਜੀ, ਨਹੀਂ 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 ਨਹੀਂ, ਅਸੀਂ ਤਾਂ ਲੈ ਕੇ ਨਹੀਂ ਜਾਣੀ।
ਨਹੀਂ, ਅਸੀਂ ਲੈ ਕੇ ਨਹੀਂ ਜਾਣੇ ਪੈਸੇ, ਫੇਰ ਜਿੱਦੇ ਆਂਗਾ ਉਹਦੇ ਦਿਓ।
ਨਹੀਂ ਨਹੀਂ ਪੁੱਤ, ਨਹੀਂ,
ਖੜ ਤੂੰ ਵਿਚੋਲਣੇ
ਨਹੀਂ,
ਖਾਲੀ ਤੇ
ਨੀ, ਵਿਚੋਲਣ ਕੜਮਾ ਕੜਮੀ ਵਰਤਣਗੇ,
ਬਸ ਜੀ, ਅਸੀਂ ਆਉਣਾ ਹੀ ਨਹੀਂ ਬਸ।
ਆਉਣਾ ਕਦੋਂ ਨਹੀਂ?
ਨਹੀਂ ਨਹੀਂ
ਵਿਚੋਲੇ ਬੈਠੇ ਤਰਸਣਗੇ।
ਹਾਂ, ਕੋਈ ਨਹੀਂ,
ਨਹੀਂ ਨਹੀਂ,
ਹਾਂ
ਤਰਸਾਂਗੇ ਜ਼ਰੂਰ।
ਤੁਸੀਂ
ਹਾਏ
ਹਾਂ,
ਦੱਸੋਗੇ।
ਹਾਏ, ਕਿਵੇਂ ਅਸੀਂ ਤਰਸਾਂਗੇ ਨਹੀਂ ਪੁੱਤ, ਸਾਨੂੰ ਦੱਸੋ ਤਾਂ ਸਹੀ, ਅਸੀਂ ਕਿਵੇਂ ਤਰਸਾਂਗੇ?
ਨਾ ਕੁੜੇ ਤੁਰ ਜਾਂਦੇ, ਅੱਗੋਂ ਨਹੀਂ ਬਣੀਦਾ ਹੁੰਦਾ ਰਿਸ਼ਤੇਦਾਰਾਂ ਨਾਲ।
ਜੀ, ਤੁਸੀਂ ਹੱਥ ਛੱਡ ਦੋ ਸਾਡਾ ਬਸ।
ਨਹੀਂ, ਓਏ ਮੂੰਹ ਚੋਂ ਕੱਢ।
ਵਿਚੋਲਣੇ ਕਿਉਂ ਐ ਕਰੀ ਜਾਂਦੀ ਆ? ਪੈਸੇ ਇਸ ਕੁੜੀ ਨੂੰ ਦਿੰਨੇ ਆ।
ਨਹੀਂ, ਅਸੀਂ ਤਾਂ ਲੈਣੀ ਨਹੀਂ, ਸਾਨੂੰ ਜਾਣ ਦਿਓ, ਆਇਓ।
ਚਲੋ।
ਚੱਲ ਕੋਈ ਨੀ।
ਹਾਂ, ਲੈ ਭੈਣ ਜੀ।
ਜਾ।
ਚੰਗਾ।
ਛੇਤੀ ਆ ਜਿਓ, ਦੋ ਦਿਨ ਕਿਹਾ ਵੇਟ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ, ਵੇਨੇ ਆ, ਆ ਜਾਓ।
ਕੋਈ ਨੀ, ਕੋਈ ਨੀ, ਕੋਈ ਨੀ।
ਹਾਏ, ਕੀ ਪੁੱਤ ਵੇਨੀ ਤੂੰ ਐਂ ਕਰੀ ਜਾਨੀ ਆ?
ਨੀ ਭਾਈ ਮਗਰ ਨਹੀਂ ਜਾਂਦੇ ਹੁੰਦੇ ਰਿਸ਼ਤੇਦਾਰਾਂ
ਨਹੀਂ।
ਪਿੱਛੇ ਕੈਮਰਾ ਲੈ, ਕੈਮਰਾ ਲੈ।
ਦੇ ਇਸ ਨਵੇਂ ਦਾ ਸਮਾਂ ਤੇ ਬਹਿ ਜਾ।
ਹਾਏ ਭੈਣ, ਤੁਸੀਂ ਐਂ ਕਰੀ ਜਾਂਦੇ ਆ, ਜਾਂਦੇ ਆ, ਚੱਲ
ਕੋਈ ਨੀ।
ਨਹੀਂ
ਵੇਹਨੇ ਆ, ਵੇਹਨੇ ਆ।
ਚੰਗਾ।
ਨਹੀਂ,
ਜਾਣੇ ਆ, ਵੇਨੇ ਆ, ਆਉਨੇ ਆ, ਵੇਨੇ ਆ, ਕੀ ਕਰੀ ਜਾਂਦੇ?
ਉਹਦੀ ਭੂਆ ਨੇ ਦੱਸਤਾ, ਨਹੀਂ ਤਾਂ ਆਪਣੀ ਕੁੜੀ ਤਾਂ ਡੁੱਬ ਹੀ ਜਾਣੀ ਸੀਗੀ।
ਹੋਰ ਪੁੱਤ, ਮੇਰੀ ਪੱਟੀ ਤੇ ਜਮਾ ਹੀ ਮਿਸ ਕਰਤੀ ਸੀ, ਮੈਂ ਕਿੱਥੇ ਲਾਂਭੇ ਝੱਲਣ ਜੋਗੀ ਸੀਗੀ ਹੈਂ।
ਹਾਂ, ਇਹ ਤਾਂ ਗੱਲ ਹੈਗੀ ਆ, ਮੇਰੇ ਪਾਪਾ ਨੇ ਤਾਂ ਤੁਹਾਡਾ ਖਹਿੜਾ ਨਹੀਂ ਛੱਡਣਾ ਸੀ।
ਲੈ ਐਡੇ ਸੋਹਣੇ ਵਰਗੀ ਧੀ ਤਾਂ ਮੈਂ ਡੋਬਤੀ ਸੀ ਇਹਨਾਂ ਦੇ ਘਰੇ।
ਹਾਂਜੀ, ਇਹ ਤਾਂ ਗੱਲ ਹੈ।
ਹਾਂ ਭਾਈ, ਆਪਾਂ ਤਾਂ
ਹੋਰ ਕਿਤੇ ਕਰਦਾ।
ਹਜੇ ਤਾਂ ਕੁਛ ਨਹੀਂ ਵਿਗੜਿਆ ਪੁੱਤ।
ਕੱਪ ਜਿਹਾ ਲੈ ਜਾ ਪਰੇ।
ਹਾਏ ਵੇ ਪੁੱਤ ਹੁਣ
ਓਏ
ਨਹੀਂ ਆ ਮੇਰੀ ਵੀ ਲੈ ਜਾ ਪੁੱਤ, ਮੈਂ ਤੁਸੀਂ ਡਿੱਗਦੀਆਂ ਚਾਹ ਉੱਥੇ ਰੱਖਿਆ ਭਾਂਡਾ ਇੰਨੀਆਂ ਚਾਹ।
ਓਹੋ, ਹੁਣ ਮਾੜਾ ਜਿਹਾ ਚਿੱਤ ਵਾਵਾ
ਕੀ ਹੋ ਗਿਆ?
ਨਾ ਹੁਣ ਤਾਂ ਕਿਲਿਆ ਕੁੜੇ ਮੇਰੀ ਉਹ ਗਰੜੀ ਚ ਕਿੱਥੇ ਤੇ ਮੈਂ ਤਾਂ ਚੜਾ ਤਿੰਨ ਵਾਲੀ ਬੱਸ ਆਉਣ ਵਾਲੀ।
ਹਾਏ ਹੁਣ ਦੋ ਦਿਨਾਂ ਨੂੰ ਉਹ ਫੇਰ ਆਉਣਗੇ, ਤੂੰ ਫੇਰ ਇੰਜ ਲਿਆ ਦੇਣੀ ਗੱਡੀ।
ਤੂੰ ਮੇਰੀ ਗਰੜੀ ਚ ਲਿਆ ਦੇ।
ਹੁਣ ਤੁਸੀਂ ਟਿਕ ਕੇ ਬਹਿ ਜਾਓ, ਆਉਣ ਵਾਲਾ ਤੁਹਾਡਾ ਵੀਰ ਹੁਣ ਲੋਹੜੀ ਲੈ ਕੇ ਜਾਈ ਖਾਂ।
ਨਾ ਮੈਂ ਤਾਂ ਲੋਹੜੀ ਲੈਣੀ ਨਹੀਂ।
ਕਿਆ
ਨਾ ਨਾ ਮੈਨੂੰ ਨਹੀਂ ਚਾਹ ਤੁਹਾਡੀਆਂ ਲੋਹੜੀਆਂ ਦੀ।
ਭੈਣ ਜੀ ਹੁਣ ਤਾਂ ਲੋਹੜੀ ਲੈ ਕੇ ਜਾਣੀ ਪਊਗੀ।
ਨਹੀਂ ਨਹੀਂ ਲੈ ਮੇਰੀ ਗਰੜੀ ਚ ਲਿਆ ਦੇ।
ਨਹੀਂ ਤੂੰ ਸੱਚੀ ਥੱਕ ਆਈ ਭੂਆ ਤੇਰੀ, ਉਹ ਤੇਰਾ ਡੈਡੀ ਨਹੀਂ ਹਜੇ ਆਇਆ।
ਕੋਈ ਨਹੀਂ ਆ ਜਾਊਗਾ ਡੈਡੀ।
ਤੇ ਫਿਰ ਇੱਥੇ ਲਿਆ ਕੇ ਰੱਖ ਲੈਣੀ।
ਵਾਹ, ਚੰਗਾ।
ਜਾ ਪੈਸੇ ਲੈ ਇਹਨੂੰ ਪੰਜ ਸੌ ਰੁਪਇਆ ਦੇਈਏ।
ਨਾ ਮੈਂ ਤਾਂ ਪੈਸੇ ਵੀ ਨਹੀਂ ਲੈ, ਉਹ ਮੇਰੇ ਲੀੜੇ ਫੜਾ ਦੇ।
ਨਾ ਭੂਆ ਇੱਧਰ ਰਹੂਗੀ, ਭੂਆ ਮੇਰੀ, ਭੂਆ ਮੇਰੀ ਰਹੂਗੀ।
ਨਹੀਂ ਨਹੀਂ ਫੜਾ ਉਰੇ, ਫੜਾ ਉਰੇ ਮੇਰੀ ਗਰੜੀ।
ਭੂਆ ਲੋਹੜੀ ਤਾਂ ਲੈ ਜਾ, ਮੂੰਗਫਲੀਆਂ ਪਿੱਛੇ ਰੁੱਸੀ ਸੀ, ਮੂੰਗਫਲੀਆਂ ਤਾਂ ਲੈ ਜਾ।
ਯਾਦ ਹੀ ਰੱਖਾਂਗਾ ਭੂਆ ਨੂੰ ਲੋਹੜੀ ਦੇਣੀ ਸੀ। ਲੱਡੂਆਂ 'ਚ ਰੇਤਾ ਤਾਂ ਮੈਂ ਤੁਹਾਡੇ ਪਾਤਾ
ਹਾਂ ਪਾਤਾ ਕਾਹਨੂੰ ਪਾਤਾ?
ਪਾਤਾ।
ਕਰਤਾ ਕੰਮ ਜਿਹੜਾ ਕਰਨਾ ਸੀ।
ਇਹਨੂੰ ਫੜ ਭੂਆ ਨੂੰ ਇੱਥੇ ਬਿਠਾ।
ਆ ਪਰੇ ਮੇਰੇ ਹੱਥ ਨਾ ਲਾ ਬੈਠੀ, ਆ ਪਰੇ ਚੱਲੋ ਮੈਥੋਂ।
ਭੂਆ, ਭੂਆ ਹਾਏ ਹਾਏ ਮੰਮੀ ਹਾਏ ਮੰਮੀ ਮੰਮੀ ਹਾਏ ਹਾਏ ਮੰਮੀ ਮੈਨੂੰ ਪਤਾ ਭੂਆ ਨੇ ਕੰਮ ਕੀਤਾ ਨਹੀਂ, ਉਹਨਾਂ ਦੇ ਕੋਈ ਵਿਚਾਰਾ ਨਹੀਂ ਸੀ।
ਚੁੱਪ। ਕੀ ਹੋਇਆ ਪੁੱਤ? ਹਾਂ ਮੇਰੀ ਧੀ ਨੂੰ ਕੀ ਹੋ ਗਿਆ? ਹਾਂ
ਲੱਡੂਆਂ 'ਚ ਰੇਤਾ ਮਤਲਬ ਭੂਆ ਨੇ ਹੀ ਕਾਰੇ ਕੀਤੇ ਆ।
ਕੀ ਤੇਰਾ ਕੀ ਮਤਲਬ ਆ?
ਜਦੋਂ ਮੈਂ ਆਈ ਸੀ ਉਦੋਂ ਕੁੜੀ ਡੋਬ ਦੋਗੇ, ਕੁੜੀ ਡੋਬ ਦੋਗੇ ਐ ਲੱਗੀ ਪਈ ਸੀ ਕਰਨ।
ਹਾਂ ਤੇ ਤੂੰ ਮੈਨੂੰ ਅੰਦਰ ਜਾ ਕੇ ਦੱਸਿਆ ਕਿਉਂ ਨਹੀਂ?
ਤੇ
ਤੂੰ ਮੈਨੂੰ ਇੰਨੀ ਸਿਆਣੀ ਤੈਨੂੰ ਮੈਂ ਬਣਾਇਆ, ਤੂੰ ਚਾਹ ਪਾਣੀ ਆਪ ਖੁਦ ਲਿਆ ਸਕਦੀ ਸੀ, ਮੈਂ ਉੱਥੇ ਬਹਿ ਜਾਂਦੀ।
ਤੇ ਮੈਂ ਉਹਨਾਂ ਨੂੰ ਆ ਗਈ, ਮੈਂ ਕਿਹਾ ਇਹ ਪਾਗਲ ਆ, ਅਪਸੈਟ ਆ ਥੋੜੀ ਜੀ, ਇਹਦੀਆਂ ਗੱਲਾਂ ਤੇ ਧਿਆਨ ਨਾ ਦਿਓ। ਉਹ ਆਂਦੇ ਚੰਗਾ, ਫੇਰ ਖਬਰੇ ਕਿਹੋ ਜਿਹੀਆਂ ਪੱਟੀਆਂ ਪੜਾਤੀਆਂ, ਚਾਹ ਤਾਂ ਉਹਨਾਂ ਨੇ ਮਸਾਂ ਲੰਘਾਈ ਆ, ਵਿਚਾਰੇ ਹੀ ਆ ਗਈਆਂ ਮੂਹਰੇ।
ਹਾਏ ਨਹੀਂ ਤਾਂ ਹੀ ਉਹ ਕੁੜੀ ਕਹੀ ਜਾਂਦੀ ਸੀ ਕੋਈ ਨਹੀਂ ਵੇਖਾਂਗੇ, ਕੋਈ ਨਹੀਂ ਵੇਖਾਂਗੇ।
ਹੁਣ ਨਹੀਂ ਮੰਮੀ,
ਹਾਏ ਵਿਚੋਲਨ ਨੂੰ ਫੋਨ ਕਰਕੇ ਤਾਂ ਪੁੱਛੀਏ ਆਪਾਂ।
ਲੈ ਹਜੇ ਉਹ ਬੱਸ 'ਚ ਹੋਣੀਆਂ, ਆਪਾਂ ਹਜੇ ਕੀ ਫੋਨ ਕਰੀਏ।
ਹਾਏ ਪੁੱਤ ਮੈਂ ਤੇਰੇ ਪਿਓ ਨੂੰ ਕਿਹਾ ਸੀ ਜਾ ਉਹਨੂੰ ਕਿਲੋ ਮੂੰਗਫਲੀ ਦੇ ਆ, ਨਾਲ ਉੱਥੋਂ ਰਿਓੜੀਆਂ ਲੈ ਜੀ ਚਾਰ। ਹੈਂ ਤੇਰਾ ਪਿਓ ਕਹਿੰਦਾ ਨਾ ਵਿਆਹ ਦਾ ਡੱਬਾ ਦੇਣ ਗਏ ਤੇ ਇਕੱਠੀ ਮੂੰਗਫਲੀ ਤੇ ਨਾਲੇ ਵਿਆਹ ਦਾ ਡੱਬਾ ਦੇ ਆਊਂਗਾ ਮੈਂ।
ਆ ਹੁਣ ਵਿਆਹ ਦਾ ਡੱਬਾ ਰੇਤਾ ਤਾਂ ਪਾ ਗਈ ਪੂਰੀ ਐ ਨੂਨ ਲਾ ਗਈ ਰੇਤੇ ਦੇ ਲੱਡੂਆਂ ਤੇ।
ਮੈਨੂੰ ਕੀ ਪਤਾ ਸੀ, ਆਪ ਤਾਂ ਚੰਦਰੀ ਨੇ ਸਾਰੇ ਕਾਰਜ ਕਰਾ ਲਏ, ਮੈਂ ਤਾਂ ਪਹਿਲਾਂ ਹੀ ਕਰਨਾ ਸੀ ਹਜੇ। ਠੀਕ ਆ ਚੰਦਰੀ ਨੇ ਆਹ ਕੁਛ ਕਰਨਾ, ਆਪ ਤਾਂ ਮੈਂ ਇਹਦੇ ਨਾ ਅੱਗੇ ਲੱਗ ਲੱਗ ਕੇ ਦੋ ਵਿਆਹੇ ਨੇ, ਅੱਗੇ ਲੱਗ ਲੱਗ ਕੇ। ਮੈਂ ਕਿਹਾ ਨਾ ਭੈਣ ਜੀ ਐ ਨਾ ਕਹਦੇ ਮੇਰੀ ਮਾਂ ਨਹੀਂ ਹੈਗੀ, ਐਂ ਕਰਦੀ ਆ। ਮੈਂ ਸਾਰਾ ਕੁਛ ਨਾਨਕੀ ਸ਼ੱਕ ਪੂਰਾ ਭਰ ਕੇ ਆਈ, ਆਪ ਚੰਦਰੀ ਨੇ ਪਹਿਲਾਂ ਭਤੀਜਾ ਵਿਆਹੁਣਾ ਸੀ ਤੇ ਐਂ ਕਰ ਗਈ। ਆਪ ਨਾ ਇਹਨੇ ਪੁੱਛਿਆ ਨਹੀਂ ਸੀ ਮੁੰਡੇ ਮੇਰੀ।
ਹੁਣ ਕਿਨੇ ਜਣਾ ਆਪਾਂ ਹੋਰ ਲੱਭੋ ਰਿਸ਼ਤਾ ਤੇ ਦੋ ਤਿੰਨਾਂ ਦਿਨਾਂ ਚੱਕ ਕਰ
ਨਾ ਮੈਂ ਤਾਂ ਦੋ ਦਿਨਾਂ ਨੂੰ ਫੋਨ ਕਰਕੇ ਵਿਚੋਲਣ ਦਾ ਪੂਰਾ ਹਿਆ ਲਾਉਣਾ ਹਜੇ ਤਾਂ। ਵਿਆਹੂੰਗੀ ਤਾਂ ਮੁੰਡਾ ਮੈਂ ਉੱਥੇ ਹੀ। ਹਾਂ ਚੱਲ ਉੱਠ, ਤੈਨੂੰ ਆਖਿਆ ਸੀ ਚਾਹ ਪਾਣੀ ਲੈ ਆ, ਚਾਹ ਪਾਣੀ ਨਹੀਂ ਅਕਲ ਆਈ।
ਤੇ ਮੇਰੇ ਕਦੋਂ ਮਾਰੀ ਜਾਂਦੀ ਆ? ਕਿਹਾ ਤਾਂ ਤੂੰ ਹੀ ਸੀ, ਮਾਰੀ ਜਾਂਦੀ ਆ ਬਿਨਾਂ ਗੱਲੋਂ।
ਨਹੀਂ
ਹਾਂ,
ਨਹੀਂ, ਤੈਨੂੰ ਪਤਾ ਮੈਂ ਸਾਰਾ ਕੁਝ ਸਿਖਾਇਆ, ਚਾਹ ਪਾਣੀ ਤੈਨੂੰ ਮੈਂ ਆਇਆ ਗਏ ਨੂੰ ਕਿਵੇਂ ਸਾਂਭਣਾ ਤੈਨੂੰ ਸਿਖਾਇਆ ਹੈ। ਆ ਜਾ ਮੰਮੀ, ਆ ਜਾ, ਆਪਾਂ ਚਾਹ ਲਿਆਈਏ, ਆ ਜਾ ਮੰਮੀ ਪਾਣੀ ਲਿਆਈਏ, ਤੇਰੇ ਤੋਂ ਕੁਛ ਨਹੀਂ ਲਿਆਦਾ ਗਿਆ।
ਤੇ ਮੈਂ ਪਾਣੀ ਫੜਾਤਾ ਸੀ, ਇੱਥੇ ਆ ਕੇ ਬਹਿ ਜਾਂਦੀ। ਮੈਂ ਤਾਂ ਉੱਤੇ ਆਵਾਜ਼ ਮਾਰਦੀ ਫਿਰੀ, ਮੰਮੀ ਮੰਮੀ ਮੰਮੀ, ਤੂੰ ਉੱਥੇ ਲੀੜਿਆਂ ਨੂੰ ਖੰਮਣੀਆਂ ਬੰਨਣ ਲੱਗ ਗਈ ਛੇਤੀ।
ਮੈਂ ਕਹਿਣਾ ਚਲੋ ਧੀ ਧਿਆਣੀ ਆਈ ਆ, ਉਹਨਾਂ ਦੀ ਕੁੜੀ ਨੂੰ ਵੀ ਵਿਚੋਲਣ ਨੂੰ ਵੀ ਕੱਪੜੇ ਦੇਣੇ ਆ ਤੇ ਕੁੜੀ ਨੂੰ ਵੀ ਕੱਪੜੇ ਦੇਣੇ ਆ, ਸ਼ਗਨਾਂ ਦਾ ਕੰਮ ਆ। ਮੈਂ ਤੇਰੀ ਭੂਆ ਨੂੰ ਕਿਹਾ ਸੀ ਆ ਜਾ, ਤੇਰੀ ਭੂਆ ਤਾਂ ਨੱਕ ਵੱਲ ਉੱਥੇ ਹੀ ਵੱਟਣ ਲੱਗ ਗਈ ਸੀ। ਮੈਨੂੰ ਪਤਾ ਸੀ ਕੋਮਲਿਆਂ ਦੇ ਫਵੇ ਕੁੱਟਣੀ ਦਾ।
ਹਾਂ ਚੱਲ ਚੰਗਾ, ਹੁਣ ਮੈਂ ਮੇਰੇ ਨਾਲ ਨਾ ਵਾਧੂ ਦਾ ਲੜ। ਕੰਮ ਤਾਂ ਤੇਰੇ ਹੀ ਕੀਤੇ ਆ ਨਾ ਫੋਨ ਤੇ ਉਦੋਂ ਮਾੜੀ ਜੀ ਐ ਐ ਐ ਘੱਟ ਕਰ ਲਿਆ ਕਰੋ।
ਹੁਣ ਆਊਗਾ ਤੇਰਾ ਪਿਓ, ਵੇਖੀ ਉਹਨੂੰ ਕੀ ਆ।
ਆਊਗਾ ਤੇ ਆਊਗਾ, ਹੁਣ ਪਿਓ ਮੂਹਰੇ ਵੀ ਤੂੰ ਹੀ ਐ ਐ ਕਰਦੀ, ਮੈਥੋਂ ਨਹੀਂ ਹੁੰਦੀ।
ਪਤਾ ਨਾ ਲੱਡੂਆਂ ਚ ਰੇਤਾ, ਮੈਨੂੰ ਵੀ ਮਨਪ੍ਰੀਤ ਨੇ ਕਿਹਨੇ ਕਹਿਣਾ। ਇਹਨਾਂ ਦੀ ਕੇਰਾਂ ਲਿੱਦ ਹੀ ਕੱਢਣੀ ਸੀ। ਰਸਤਾ ਤਾਂ ਮੈਂ ਕਰਾ ਦੂੰ, ਕੋਈ ਨਹੀਂ, ਫੋਨ ਲਾ ਕੇ ਮੁੰਡੇ ਦਾ ਉੱਥੇ ਹੀ। ਇਹਨਾਂ ਨੂੰ ਕੇਰਾਂ ਤਾਂ ਪਤਾ ਲੱਗੇ ਵੀ ਭੂਆ ਛਾਇਆ ਕਿੰਨੀ ਦੀ। ਕੇਰਾਂ ਹੀ ਹੰਕਾਰੀਆਂ ਸੀ ਮਾਵਾਂ ਧੀਆਂ। ਹੁਣ ਲੈਣਗੇ ਨਾ ਯਾਰ ਉੱਥੇ ਡਾਂਗ ਫਿਰੀ ਭਾਲਦੇ ਸੀ ਡੋਲੇ। ਕਰਾ ਲੈ ਰਸਤਾ। ਕਿਲੋ ਮੂੰਗਫਲੀ ਨਹੀਂ ਦਿੱਤੀ ਤੇ ਮਨ ਲੱਡੂਆਂ ਚ ਰੇਤਾ ਪਵਾ ਲਿਆ ਮੈਥੋਂ। ਐਵੇਂ ਨਹੀਂ ਮੈਨੂੰ ਭੂਆ ਕਹਿੰਦੇ ਫਿਰ। ਆਈ ਆ। ਓਹੋ, ਹੁਣ ਸਾਹ।